ਜੀ ਦੋਸਤੋ, ਕੁਝ ਕੁ ਨਾਮ ਜਿਹੜੇ ਹੈਗੇ ਆ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੁੰਦੇ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਸ ਪਰਸਨੈਲਿਟੀ ਨੂੰ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹੈਗੇ ਆ, ਉਹ ਵੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਤਾਂ ਗੱਲ ਕਰਨ ਜਾ ਰਹੇ ਹਾਂ ਜੀ ਲੇਡੀ ਸਿੰਘਮ ਦੇ ਬਾਰੇ, ਤਾਂ ਜੋ ਕਿ ਜਿਹੜੇ ਇੰਟੈਲੀਜੈਂਸ ਡਿਪਾਰਟਮੈਂਟ ਦੇ ਵਿੱਚ ਬਤੌਰ, ਜੇਕਰ ਮੈਂ ਗੱਲ ਕਰਾਂ, ਏਆਈਜੀ ਦੇ ਤੌਰ ਦੇ ਉੱਪਰ ਆਪਣੀਆਂ ਸੇਵਾਵਾਂ ਬਠਿੰਡਾ ਦੇ ਵਿੱਚ ਨਿਭਾ ਰਹੇ ਹਨ। ਓਲੰਪੀਅਨ ਗੇਮ ਜਿਹੜੀ ਹੈਗੀ ਹੈ ਖੇਡ ਚੁੱਕੇ, ਬਹੁਤ ਸਾਰੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਜਿਹੜੇ ਹੈਗੇ ਆ, ਸੈਂਕੜੇ ਤੋਂ ਵੱਧ ਇਹਨਾਂ ਨੇ ਤਗਮੇ ਜਿੱਤੇ ਹੈਗੇ ਆ। ਸ਼ੂਟਿੰਗ ਜਿਹੜੀ ਹੈਗੀ ਆ, ਉਸ ਗੇਮ ਦੇ ਵਿੱਚ ਸਾਡੇ ਭਾਰਤ ਨੂੰ ਇਹਨਾਂ ਨੇ ਓਲੰਪੀਅਨ ਤੱਕ ਰਿਪਰੈਜ਼ੈਂਟ ਕੀਤਾ। ਤਾਂ ਕਰਦੇ ਹਾਂ ਜੀ ਅੱਜ ਇਸ ਪਰਸਨੈਲਿਟੀ ਨਾਲ ਬਹੁਤ ਸਾਰੀਆਂ ਗੱਲਾਂ। ਸਵਾਗਤ ਕਰਦੇ ਹਾਂ ਅਵਨੀਤ ਕੌਰ ਸਿੱਧੂ ਜੀ ਦਾ। ਸਵਾਗਤ ਹੈ ਮੈਮ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਜਿਵੇਂ ਕਿ ਅਸੀਂ ਜਿੰਨਾ ਵੀ ਤੁਹਾਨੂੰ ਜਾਣਦੇ ਹਾਂ, ਓਨਾ ਹੀ ਥੋੜ੍ਹਾ ਹੈ, ਕਿਉਂਕਿ ਮੈਂ ਨਹੀਂ, ਸੁਣਨ ਵਾਲੇ, ਦੇਖਣ ਵਾਲੇ ਜਿੰਨੇ ਵੀ ਸਾਡੇ ਦਰਸ਼ਕ ਹੈਗੇ ਆ, ਉਹਨਾਂ ਨੂੰ ਇਸ ਗੱਲ ਦਾ ਬਾਖੂਬੀ ਆਈਡੀਆ ਹੈਗਾ ਕਿ ਲੇਡੀ ਸਿੰਘਮ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈਗਾ ਤੁਹਾਡਾ।
ਜੀ।
ਪਰ ਅਸੀਂ ਪਹਿਲਾਂ ਤੁਹਾਨੂੰ ਜਾਣਦੇ ਹਾਂ ਐਜ਼ ਏ ਸਪੋਰਟਸ ਪਰਸਨ ਦੇ ਤੌਰ ਤੇ ਕਿ ਤੁਸੀਂ ਭਾਰਤ ਨੂੰ ਜਿਹੜਾ ਹੈਗਾ ਰਿਪਰੈਜ਼ੈਂਟ ਕੀਤਾ ਓਲੰਪੀਅਨ ਖੇਡਾਂ ਦੇ ਵਿੱਚ।
ਜੀ।
ਤਾਂ ਸ਼ੁਰੂਆਤੀ ਸਫ਼ਰ ਦੀ ਹੀ ਗੱਲ ਕਰਾਂਗੇ, ਤੁਹਾਡੀ ਗੇਮਸ ਦੀ ਹੀ ਗੱਲ ਕਰਾਂਗੇ ਕਿ ਉਹ ਜਿਹੜਾ ਬਚਪਨ ਤੋਂ ਜੋ ਤੁਸੀਂ ਇਸ ਗੇਮ ਦੇ ਵੱਲ ਗਏ ਜਾਂ ਅਸੀਂ ਕਹੀਏ ਕਿ ਸ਼ੂਟਿੰਗ ਗੇਮ ਨੂੰ ਤੁਸੀਂ ਚੂਜ਼ ਕੀਤਾ, ਉਸ ਦੇ ਬਾਰੇ ਸਾਨੂੰ ਮੁੱਢਲੇ ਆਪਣੇ ਜਿਹੜਾ ਜੀਵਨ ਸੀ ਉਸ ਦੇ ਬਾਰੇ ਜ਼ਰੂਰ ਦੱਸੋ।
ਜੀ। ਸ਼ੂਟਿੰਗ ਸਪੋਰਟ ਜਿਹੜੀ ਹੈਗੀ ਹੈ ਜੀ, ਮੈਂ ਕਹੂੰਗੀ ਵੀ ਬੜਾ ਇੱਕ ਖੂਬਸੂਰਤ ਟਰਨ ਸੀਗਾ ਮੇਰੀ ਜ਼ਿੰਦਗੀ ਦਾ, ਕਿਉਂਕਿ ਬਚਪਨ ਵਿੱਚ ਮੈਨੂੰ ਕੋਈ ਬਹੁਤਾ ਸ਼ੌਂਕ ਸਪੋਰਟਸ ਦਾ ਨਹੀਂ ਸੀਗਾ। ਦੇਖਣਾ ਚੰਗਾ ਲੱਗਦਾ ਸੀ, ਪਰ ਮੈਂ ਖੁਦ ਜ਼ਿਆਦਾ ਸਪੋਰਟਸ ਨਹੀਂ ਕਰਦੀ ਸੀਗੀ। ਪੜ੍ਹਾਈ ਦਾ ਸ਼ੌਂਕ ਸੀਗਾ, ਸਰਵਿਸਿਜ਼ ਵਿੱਚ ਜਾਣਾ ਚਾਹੁੰਦੀ ਸੀਗੀ ਕਿ ਐਗਜ਼ਾਮ ਦੇਣਾ ਹੈ ਔਰ ਕਲੀਅਰ ਕਰਨਾ ਹੈ, ਇਹੀ ਮੇਰਾ ਗੋਲ ਸੀਗਾ। ਪਰ ਜਦੋਂ ਫਿਰ ਮੈਂ ਐਡਮਿਸ਼ਨ ਲਈ ਗ੍ਰੈਜੂਏਸ਼ਨ 'ਚ ਆਪਣੀ ਦਸ਼ਮੇਸ਼ ਗਰਲਸ ਕਾਲਜ ਬਾਦਲ 'ਚ, ਤੇ ਉੱਥੇ ਜਦੋਂ ਸ਼ੂਟਿੰਗ ਸਟਾਰਟ ਹੋਈ ਤੇ ਫਿਰ ਮੈਨੂੰ ਬੜੀ ਇੰਟਰਸਟਿੰਗ ਲੱਗੀ, ਕਿਉਂਕਿ ਆਮ ਸਪੋਰਟਸ ਨਾਲੋਂ ਡਿਫਰੈਂਟ ਸਪੋਰਟ ਸੀਗੀ ਔਰ ਗਨਸ ਦਾ ਸ਼ੌਂਕ I think ਕਿਤੇ ਨਾ ਕਿਤੇ ਆਪਾਂ ਨੂੰ ਹੁੰਦਾ। ਸੋ ਇੰਟਰਸਟਿੰਗ ਲੱਗੀ, ਸਟਾਰਟ ਕੀਤੀ, ਸ਼ੌਂਕੀਆ ਸ਼ੁਰੂ ਕੀਤੀ ਸੀਗੀ ਕਿ ਘੁੰਮਣ ਫਿਰਨ ਦਾ ਮੌਕਾ ਮਿਲੂਗਾ, ਸਿਰਫ ਇਹ ਸੋਚ ਕੇ ਸ਼ੁਰੂ ਕੀਤੀ ਸੀ। ਪਰ ਜਦੋਂ ਪਹਿਲਾ ਹੀ ਕੰਪੀਟੀਸ਼ਨ ਹੋਇਆ ਤੇ ਬੜੀ ਅੱਛੀ ਪਰਫਾਰਮੈਂਸ ਹੋਈ ਔਰ ਫਿਰ ਲੱਗਿਆ ਕਿ ਨਹੀਂ, ਅੰਦਰ ਕੁਝ ਟੈਲੈਂਟ ਹੈਗਾ, ਕੁਝ ਐਬਿਲਿਟੀ ਹੈਗੀ, ਕੁਝ ਸਕਿੱਲ ਹੈ ਤੇ ਉਹਨੂੰ ਹੋਰ ਅੱਛਾ ਕਰਨਾ ਹੈ, ਤੇ ਫਿਰ ਮੈਂ ਇਸ ਨੂੰ ਆਪਣਾ ਪੈਸ਼ਨ ਬਣਾ ਲਿਆ ਔਰ ਫਿਰ ਜੀ ਤੋੜ ਕੇ ਮਤਲਬ ਇੱਥੇ ਮਿਹਨਤ ਕੀਤੀ।
ਜੀ, ਤਾਂ ਇਹ ਤਾਂ ਹੋ ਗਿਆ ਸ਼ੂਟਿੰਗ ਦਾ ਜਿਹੜਾ ਤੁਸੀਂ ਕਿਹਾ ਵੀ ਕਿ ਇਸ ਤਰੀਕੇ ਦੇ ਨਾਲ ਤੁਸੀਂ ਇਸ ਗੇਮ ਦੇ ਵਿੱਚ ਆਏ।
ਜੀ।
ਚੱਕਣਾ ਮੈਮ?
ਹਾਂ ਹਾਂ।
ਤਾਂ ਇਹ ਤਾਂ ਹੋ ਗਈ ਮੈਮ ਸ਼ੂਟਿੰਗ ਗੇਮ ਦੀ ਗੱਲ। ਸ਼ੂਟਿੰਗ ਦੀ ਅਗਰ ਅਸੀਂ ਗੱਲ ਕਰੀਏ ਤੇ ਆਪਣੇ ਆਪ ਦੇ ਵਿੱਚ ਵੈਸੇ ਬਹੁਤ ਕੋਸਟਲੀ ਗੇਮ ਹੈਗੀ ਹੈ।
ਜੀ।
ਜਿਸ ਸਮੇਂ ਦੇ ਉੱਪਰ ਤੁਸੀਂ ਇਸ ਦੀ ਸ਼ੁਰੂਆਤ ਕੀਤੀ, ਉਦੋਂ ਤਾਂ ਅਗਰ ਮੈਂ ਕਹਾਂ ਕਿ ਇਨਫਰਾਸਟ੍ਰਕਚਰ ਵੀ ਉਸ ਲੈਵਲ ਦਾ ਨਹੀਂ ਸੀ, ਤਾਂ ਉਸ ਸਮੇਂ ਦੇ ਉੱਪਰ ਇੰਨੀ ਗੇਮ, ਅਸੀਂ ਕਹੀਏ ਵੀ ਮਹਿੰਗੀ ਗੇਮ ਨੂੰ ਚੂਜ਼ ਕਰਨਾ, ਤਾਂ ਕੀ ਜਿਹੜੀਆਂ ਅਸੀਂ ਕਹੀਏ ਕਿ ਫੈਸਿਲਿਟੀਜ਼ ਸੀਗੀਆਂ ਉਸ ਸਮੇਂ ਦੀਆਂ, ਜਾਂ ਆਪਾਂ ਕਹੀਏ ਕਿ ਪਰਿਵਾਰਕ ਸਹਿਯੋਗ ਸੀਗਾ ਉਸ ਸਮੇਂ ਦੇ ਉੱਪਰ ਤੁਹਾਨੂੰ ਪੂਰਾ ਮਿਲਿਆ, ਕਿੱਦਾਂ ਦਾ ਰਿਹਾ ਉਹ ਐਕਸਪੀਰੀਅੰਸ?
ਜੀ।
ਦੇਖੋ, ਹਾਂਜੀ, ਕਿਉਂਕਿ ਇਹ ਸਪੋਰਟ ਪੰਜਾਬ ਵਿੱਚ ਜ਼ਿਆਦਾ ਪਪੂਲਰ ਵੀ ਨਹੀਂ ਸੀਗੀ ਉਸ ਟਾਈਮ ਤੇ। ਬਹੁਤ ਥੋੜ੍ਹੇ ਸ਼ੂਟਰਸ ਬਾਰੇ ਸੁਣਿਆ ਸੀਗਾ ਅਸੀਂ, ਕਰਦੇ ਕਾਫੀ ਸੀਗੇ ਪਰ ਸੁਣਿਆ ਬਹੁਤ ਘੱਟ ਬਾਰੇ ਸੀਗਾ। ਔਰ ਬਾਦਲ ਜਦੋਂ ਸ਼ੁਰੂ ਕੀਤੀ ਤਾਂ ਬਾਦਲ ਜ਼ਰੂਰ ਇੱਕ ਸ਼ੂਟਿੰਗ ਰੇਂਜ ਬਣਾਈ ਗਈ ਔਰ ਜੋ ਉਸ ਟਾਈਮ ਦੇ ਮੁਕਾਬਲੇ ਅਗਰ ਆਪਾਂ ਉਸ ਸਮੇਂ ਦੀ ਗੱਲ ਕਰੀਏ ਤਾਂ ਕਾਫੀ ਠੀਕ ਸੀਗੀ। ਫਿਰ ਜਦੋਂ ਅਸੀਂ ਸਟਾਰਟ ਕੀਤੀ ਤੇ ਉਸ ਤੋਂ ਬਾਅਦ ਐਕਸਪੈਂਸਿਵ ਸਪੋਰਟ ਸੀਗੀ ਓਬਵੀਅਸਲੀ, ਪਰ ਜਿਹੜੀਆਂ ਮੁੱਢਲੀਆਂ ਚੀਜ਼ਾਂ ਸੀਗੀਆਂ ਉਹ ਸਾਨੂੰ ਕਾਲਜ ਵੱਲੋਂ ਪ੍ਰੋਵਾਈਡ ਕਰਾਈਆਂ ਗਈਆਂ, ਚਾਹੇ ਉਹ ਵੈਪਨਸ ਦੀ ਗੱਲ ਹੈ ਜਾਂ ਸ਼ੂਟਿੰਗ ਕਿੱਟ ਦੀ ਗੱਲ ਹੈ। ਸੋ ਇੱਕ ਡੇਢ ਦੋ ਸਾਲ ਬਾਅਦ ਜਦੋਂ ਪਰਫਾਰਮੈਂਸ ਅੱਛੀ ਹੋਣ ਲੱਗ ਗਈ ਤੇ ਫਿਰ ਪੇਰੈਂਟਸ ਵੱਲੋਂ ਸਾਰਾ ਕੁਝ, ਮਤਲਬ ਜੋ ਵੀ ਚੀਜ਼ਾਂ ਚਾਹੀਦੀਆਂ ਸੀ, ਚਾਹੇ ਉਹ ਰਾਈਫਲ ਹੈ, ਚਾਹੇ ਸਪੋਰਟਸ ਦਾ ਜੋ ਵੀ ਸਮਾਨ ਹੈ, ਫਿਰ ਪੇਰੈਂਟਸ ਵੱਲੋਂ ਓਬਵੀਅਸਲੀ ਸਪੋਰਟ ਮਿਲੀ। ਜਦੋਂ ਉਹਨਾਂ ਨੇ ਦੇਖਿਆ ਕਿ ਸਾਡੀ ਬੇਟੀ ਅੱਛਾ ਕਰ ਰਹੀ ਹੈ ਤਾਂ ਫਿਰ ਉਹਨਾਂ ਨੇ ਖੁੱਲ੍ਹ ਕੇ ਸਪੋਰਟ ਕੀਤੀ। ਸੋ ਕੁਛ ਚੀਜ਼ਾਂ ਕਾਲਜ ਵੱਲੋਂ ਪ੍ਰੋਵਾਈਡ ਕਰਾਈਆਂ ਜਾਂਦੀਆਂ ਸੀ ਔਰ ਕੁਛ ਜੋ ਬਾਕੀ ਰਹਿ ਜਾਂਦਾ ਸੀਗਾ ਉਹ ਪੇਰੈਂਟਸ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ ਸੀਗਾ। ਹਾਂਜੀ, ਪਰ ਅਦਰਵਾਈਜ਼ ਗੱਲ ਕਰੀਏ ਤਾਂ ਹੈ ਥੋੜ੍ਹੀ ਐਕਸਪੈਂਸਿਵ ਸਪੋਰਟ। ਔਰ ਜਿਵੇਂ ਜਿਵੇਂ ਅਸੀਂ ਅੱਛਾ ਪਰਫੋਰਮ ਕਰਦੇ ਗਏ, ਰਿਜ਼ਲਟਸ ਅੱਛੇ ਆਉਂਦੇ ਗਏ, ਤਾਂ ਉਵੇਂ ਉਵੇਂ ਕਾਲਜ ਵਿੱਚ ਵੀ ਜਿਹੜੀ ਹੈਗੀ ਹੈ ਸ਼ੂਟਿੰਗ ਰੇਂਜ ਅਪਗ੍ਰੇਡ ਹੁੰਦੀ ਰਹੀ। ਪਰ ਅਸੀਂ ਬਿਲਕੁਲ ਬੇਸਿਕ ਜ਼ੀਰੋ ਤੋਂ ਸਟਾਰਟ ਕੀਤਾ ਹੈਗਾ। ਸੋ ਉਸ ਟਾਈਮ ਤੇ 10 ਸਾਲ, 12 ਸਾਲ ਦੇ ਬਾਅਦ ਹੁਣ ਉੱਥੇ ਮਤਲਬ ਬਾਦਲ ਵਿੱਚ ਹੀ ਕਿਉਂਕਿ ਅਸੀਂ ਅੱਛੇ ਰਿਜ਼ਲਟਸ ਲੈ ਕੇ ਆਏ ਤੇ ਕਾਫੀ ਅੱਛੀ ਰੇਂਜ ਬਣ ਗਈ। ਪਰ ਉਸ ਟਾਈਮ ਤੇ ਸਾਨੂੰ ਕਾਫੀ ਦਿੱਕਤਾਂ ਆਉਂਦੀਆਂ ਸੀਗੀਆਂ ਕਿਉਂਕਿ ਅਸੀਂ ਬਿਲਕੁਲ ਲੋ ਲੈਵਲ ਤੇ ਜਾਂਦੇ ਖੇਡਦੇ ਸੀਗੇ ਔਰ ਜਦੋਂ ਤੁਸੀਂ ਨੈਸ਼ਨਲ ਜਾਂ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਹੋ ਤਾਂ ਉੱਥੇ ਫੈਸਿਲਿਟੀਜ਼ ਡਿਫਰੈਂਟ ਹੁੰਦੀਆਂ। ਪਰ I think ਫਿਰ ਉਹਨੂੰ ਅਡੈਪਟ ਕਰਨਾ ਤੁਸੀਂ ਸਿੱਖ ਜਾਂਦੇ ਹੋ।
ਜੀ, ਵਾਕਈ ਕਿ ਬਦਲਾਵ ਜਿਵੇਂ ਜਿਵੇਂ ਆਉਂਦੇ ਆ, ਉਵੇਂ ਜਿਵੇਂ ਮੈਮ ਨੇ ਕਿਹਾ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਅਡੈਪਟ ਕਰਨਾ ਸਿੱਖ ਜਾਂਦੇ ਹਾਂ। ਅਡੈਪਟ ਤੋਂ ਇੱਕ ਕੁਐਸਚਨ ਫੇਰ ਮਾਈਂਡ ਦੇ ਵਿੱਚ ਆਉਂਦਾ ਕਿ ਜਿਸ ਅਹੁਦੇ ਤੇ ਤੁਸੀਂ ਹੁਣ ਕੰਮ ਕਰ ਰਹੇ ਹੈਗੇ ਹੋ ਜਾਂ ਅਸੀਂ ਪੁਲਿਸ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਇਹ ਅਕਸਰ ਹੀ ਗੱਲਾਂ ਦੇ ਵਿੱਚ ਰਹਿੰਦਾ। ਜੇਕਰ ਅਸੀਂ ਗੱਲ ਕਹੀਏ ਵੀ ਕਰਪਸ਼ਨ ਇਸ ਡਿਪਾਰਟਮੈਂਟ ਦਾ ਕਿਤੇ ਨਾ ਕਿਤੇ ਸੁਣਨ ਦੇ ਵਿੱਚ ਆਉਂਦਾ ਕਿ ਕਰਪਸ਼ਨ ਬਹੁਤ ਅਹਿਮ ਰੋਲ ਅਦਾ ਕਰਦਾ ਹੈ ਇਸ ਡਿਪਾਰਟਮੈਂਟ ਦੇ ਵਿੱਚ। ਤੇ ਤੁਸੀਂ ਤੇ ਅਗਰ ਮੈਂ ਤੁਹਾਡੀ ਫੈਮਿਲੀ ਦੀ ਗੱਲ ਕਰਾਂ ਤਾਂ ਉਹ ਹਮੇਸ਼ਾ ਹੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਹਟ ਕੇ ਇੱਕ ਤੋਂ ਅਸੀਂ ਕਹੀਏ ਕਿ ਬਹੁਤ ਸਾਫ਼ ਸੁਥਰਾ ਅਕਸ ਜਿਹੜਾ ਸ਼ੁਰੂ ਤੋਂ ਹੀ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਬਣਿਆ ਹੋਇਆ ਹੈ। ਕਿਸ ਤਰੀਕੇ ਦੇ ਨਾਲ ਇਸ ਰੋਲ ਨੂੰ, ਜੇ ਮੈਂ ਕਹਾਂ ਵੀ ਤੁਸੀਂ ਮੇਨਟੇਨ ਕਰਕੇ ਰੱਖਿਆ ਹੋਇਆ ਜਾਂ ਕਿੱਦਾਂ ਦੀ ਜੱਦੋ-ਜਹਿਦ ਜਿਹੜੀ ਹੈਗੀ ਹੈ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਇਸ ਅਕਸ ਨੂੰ ਮੇਨਟੇਨ ਕਰਨ ਲਈ ਕਰਨੀ ਪੈ ਰਹੀ
ਦੇਖੋ, ਪਹਿਲੀ ਗੱਲ ਤਾਂ ਕੋਈ ਡਿਪਾਰਟਮੈਂਟ ਕਦੇ ਵੀ ਮਾੜਾ ਨਹੀਂ ਹੁੰਦਾ ਗਾ, ਉਹਦੇ ਵਿੱਚ ਕੰਮ ਕਰਨ ਵਾਲੇ ਲੋਕ ਉਸਨੂੰ ਬਣਾਉਂਦੇ ਆ।
ਹੈ? ਜੀ।
ਸੋ ਜੋ ਜਿਸ ਤਰ੍ਹਾਂ ਦਾ ਲੋਕ ਕੰਮ ਕਰਨਗੇ, ਉਸੇ ਤਰ੍ਹਾਂ ਦਾ ਅਕਸ ਉਹਦਾ ਉਹਨਾਂ ਲੋਕਾਂ ਦਾ ਬਣਦਾ ਹੈ। ਕਾਫੀ ਹੱਦ ਤੱਕ ਆਪਾਂ ਗੱਲ ਕਰੀਏ ਤਾਂ ਮਤਲਬ ਇੱਥੇ ਬਹੁਤ ਚੰਗੇ ਲੋਕ ਹੈਗੇ ਹੈ ਔਰ ਕੋਈ ਸਿਸਟਮ ਜਾਂ ਡਿਪਾਰਟਮੈਂਟ ਤਾਂ ਹੀ ਚੱਲਦਾ ਜੋ ਉਹਦੇ ਵਿੱਚ ਚੰਗੇ ਲੋਕ ਵੀ ਹੈਗੇ ਹੈ। ਹਰ ਜਗ੍ਹਾ ਤੇ ਤੁਸੀਂ ਹਰ ਡਿਪਾਰਟਮੈਂਟ ਦੀ ਗੱਲ ਕਰ ਲਓ, ਉੱਥੇ ਮਤਲਬ ਜਿਹਨੂੰ ਆਪਾਂ ਬਲੈਕ ਸ਼ੀਪ ਕਹਿ ਦਿੰਦੇ ਹਾਂ ਹੁੰਦੀਆਂ। ਪਰ ਹਾਂਜੀ, ਕਿਉਂਕਿ ਪੁਲਿਸ ਦਾ ਪਬਲਿਕ ਡੀਲਿੰਗ ਹੈਗੀ ਹੈ ਬਹੁਤ, ਹਮੇਸ਼ਾ ਪਬਲਿਕ ਦੀ ਨਿਗਾਹ 'ਚ ਪੁਲਿਸ ਰਹਿੰਦੀ ਹੈ, ਤਾਂ ਕਈ ਵਾਰੀ ਉਹ ਅਕਸ ਜਿਹੜਾ ਹੈਗਾ ਕਿਤੇ ਨਾ ਕਿਤੇ ਨੈਗੇਟਿਵਿਟੀ ਆ ਜਾਂਦੀ ਹੈ। ਪਰ I think ਕਿ ਮੈਨੂੰ ਬੜਾ ਮਾਣ ਹੈ ਪੰਜਾਬ ਪੁਲਿਸ 'ਚ ਕੰਮ ਕਰਨ ਦਾ ਔਰ ਮੈਂ ਬੜੇ ਸ਼ੌਂਕ ਨਾਲ ਕਰਦੀ ਹਾਂ। ਜਿੱਥੇ ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਅਕਸ ਨੂੰ ਮੇਨਟੇਨ ਕਰਨ ਦਾ, I think ਇਹ ਮੇਨਟੇਨ ਕਰਨਾ ਕੋਈ ਔਖੀ ਗੱਲ ਨਹੀਂ ਹੈ। ਝੂਠ ਬੋਲਣਾ, ਬੇਈਮਾਨੀ ਕਰਨਾ I think ਔਖਾ ਹੈਗਾ। ਸਾਫ ਸੁਥਰਾ ਕੰਮ ਕਰਨਾ ਬਿਲਕੁਲ ਵੀ ਔਖਾ ਨਹੀਂ ਹੈਗਾ। ਸੋ ਇਹ ਤੁਹਾਡਾ ਕੁਦਰਤੀ ਨੇਚਰ ਹੋਣਾ ਚਾਹੀਦਾ। ਜੇ ਤੁਸੀਂ ਗਲਤ ਕੰਮ ਨਹੀਂ ਕਰਦੇ ਹੋ ਤਾਂ ਤੁਹਾਨੂੰ ਔਖਾ ਨਹੀਂ ਲੱਗਦਾ। ਸੋ I think ਇਹ ਇਸੇ ਸੋਚ ਨਾਲ ਹੀ ਕੰਮ ਕਰਨਾ ਚਾਹੀਦਾ ਹੈ। ਸੋ ਮੇਰੀ ਫੈਮਿਲੀ ਵਿੱਚ ਵੀ ਮੈਂ ਆਪਣੀ ਫੈਮਿਲੀ ਤੋਂ ਵੀ ਇਹੀ ਵੈਲਿਊ ਸਿੱਖੀ ਹੈ, ਆਪਣੇ ਗ੍ਰੈਂਡ ਪੇਰੈਂਟਸ ਤੋਂ, ਆਪਣੇ ਪੇਰੈਂਟਸ ਤੋਂ। ਸੋ ਇਸੇ ਤਰ੍ਹਾਂ ਹੀ ਉਹਨਾਂ ਨੂੰ ਹਮੇਸ਼ਾ ਕੰਮ ਕਰਦੇ ਦੇਖਿਆ ਔਰ I think ਇਹ ਫਿਰ ਤੁਹਾਡੇ ਅੰਦਰ ਤੁਹਾਡੀਆਂ ਜੀਨਸ ਵਿੱਚ ਵੀ ਆ ਜਾਂਦਾ ਔਰ ਜਿਸ ਮਾਹੌਲ 'ਚ ਤੁਸੀਂ ਵੱਡੇ ਹੁੰਦੇ ਹੋ ਤੇ ਫਿਰ ਤੁਹਾਨੂੰ ਲੱਗਦਾ ਕਿ ਇਹੀ ਮੇਰਾ ਕੰਮ ਕਰਨਾ ਹੈ ਔਰ ਤੁਸੀਂ ਇਫੈਕਟ ਨਹੀਂ ਹੁੰਦਾ ਤੁਹਾਨੂੰ, ਮਤਲਬ ਆਸ-ਪਾਸ ਕੁਝ ਵੀ ਹੋਵੇ। ਸੋ I think ਇਮਾਨਦਾਰੀ ਨਾਲ ਕੰਮ ਕਰਨਾ ਸੌਖਾ ਹੈ, ਇਹਦੇ ਲਈ ਕੋਈ ਖਾਸ ਮਿਹਨਤ ਨਹੀਂ ਕਰਨੀ ਪੈਂਦੀ, ਸਿਰਫ ਆਪਣੀ ਸੋਚ ਤੇ ਇਰਾਦੇ ਤੇ ਜ਼ਮੀਰ ਜਾਗਦੀ ਹੋਣੀ ਚਾਹੀਦੀ ਹੈ।
ਜੀ, ਬਹੁਤ ਖੂਬ। ਵਾਕਈ ਜਿੰਨੇ ਸੋਹਣੇ ਇਹ ਖੁਦ ਹੈਗੇ ਆ, ਉਨੇ ਹੀ ਸੋਹਣੇ ਵਿਚਾਰ ਵੀ ਹੈਗੇ ਆ। ਜਿਵੇਂ ਮੈਮ ਨੇ ਕਿਹਾ ਕਿ ਐਟਮੋਸਫੀਅਰ ਤੁਹਾਨੂੰ ਵਾਕਈ ਸਿਰਜਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦਾ ਹੈ, ਕਿ ਤੁਸੀਂ ਜਿਸ ਤਰ੍ਹਾਂ ਦੇ ਐਟਮੋਸਫੀਅਰ ਦੇ ਵਿੱਚ ਵਿਚਰਦੇ ਹੈਗੇ ਹੋ, ਉਹ ਮਾਹੌਲ ਤੁਹਾਡੀ ਸਿਰਜਣਾ ਦੇ ਵਿੱਚ ਕਿਤੇ ਨਾ ਕਿਤੇ ਇੱਕ ਅਹਿਮ ਕੜੀ ਜ਼ਰੂਰ ਸਾਬਤ ਹੁੰਦਾ ਹੈਗਾ। ਤੇ ਅਵਨੀਤ ਮੈਮ, ਗੱਲ ਕਰੀਏ, ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਤੁਸੀਂ ਆਪਣੇ ਮਦਰ ਦੇ ਬਹੁਤ ਕਰੀਬ ਸੀਗੇ ਤੇ ਉਵੇਂ ਹੀ ਤੁਹਾਡੀ ਬੇਟੀ ਤੁਹਾਡੇ ਬਹੁਤ ਕਰੀਬ ਹੈ।
ਜੀ। ਜੀ।
ਤੇ ਇਸ ਪਿਆਰੇ ਜਿਹੇ ਰਿਸ਼ਤੇ ਦੇ ਵਿੱਚ ਜੇਕਰ ਮੈਂ ਕਹਾਂ ਕਿ ਬੀਇੰਗ ਅ ਪੇਰੈਂਟ ਜਾਂ ਬੀਇੰਗ ਅ ਮਦਰ, ਇਹੋ ਜਿਹਾ ਕਿਹੜਾ ਗਿਫਟ ਹੈਗਾ ਜੋ ਜਾਂ ਇਹੋ ਜਿਹੀ ਕਿਹੜੀ ਕੁਆਲਿਟੀ ਹੈਗੀ ਹੈ ਜਿਹੜੀ ਤੁਸੀਂ ਆਪਣੀ ਬੇਟੀ ਨੂੰ ਦੇਣਾ ਚਾਹੋਗੇ?
ਦੇਖੋ, ਇੱਕ ਚੀਜ਼ ਪਿਕ ਕਰਨੀ ਬੜੀ ਮੁਸ਼ਕਿਲ ਹੈ, ਪਰ ਇੱਕ ਚੀਜ਼ ਜੋ ਮੈਂ ਹਮੇਸ਼ਾ ਚਾਹੂੰਗੀ ਉਹ ਇਹੀ ਹੈ ਕਿ ਉਹ ਇੱਕ ਮਜ਼ਬੂਤ ਔਰਤ ਬਣੇ, ਇੱਕ ਉਹਦਾ ਔਰ ਸਟਰੋਂਗ ਕਿਰਦਾਰ ਵਾਲੀ ਇਨਸਾਨ ਬਣੇ ਵੱਡੀ ਹੋ ਕੇ, ਮਤਲਬ ਜੋ ਕਿ ਆਸ-ਪਾਸ ਦੀ ਨੈਗੇਟਿਵਿਟੀ ਦਾ ਉਹਦੇ ਕੋਈ ਇਫੈਕਟ ਨਾ ਹੋਏ ਔਰ ਜੋ ਉਹਦੀ ਆਪਣੀ ਖੂਬਸੂਰਤੀ ਹੈ, ਜੋ ਉਹਦੀ ਇਨਰ ਖੂਬਸੂਰਤੀ ਹੈ, ਉਹ ਬੜੀ ਮਜ਼ਬੂਤ ਹੋਣੀ ਚਾਹੀਦੀ ਹੈ ਔਰ ਸਟਰੋਂਗ ਇੱਕ ਔਰਤ ਦੇ ਰੂਪ 'ਚ ਉਹ ਉੱਭਰ ਕੇ ਆਵੇ। ਮੇਰੀ ਕੋਸ਼ਿਸ਼ ਇਹੀ ਹੈ ਕਿ ਉਸਨੂੰ ਮੈਂ ਇਸ ਤਰ੍ਹਾਂ ਦੀਆਂ ਚੀਜ਼ਾਂ, ਕੁਛ ਐਗਜ਼ਾਮਪਲ ਜੋ ਅਸੀਂ ਘਰੇ ਜਿਸ ਤਰ੍ਹਾਂ ਕਰਦੇ ਹਾਂ, ਜੋ ਸਾਨੂੰ ਬੱਚੇ ਕਰਦੇ ਦੇਖਦੇ ਹੋਏ, ਉਸ ਦਾ ਵੀ ਬੜਾ ਇਫੈਕਟ ਬੱਚਿਆਂ 'ਤੇ ਪੈਂਦਾ ਹੈ।
ਜੀ।
ਸੋ ਉਸਨੂੰ ਇਹ ਪਤਾ ਹੈਗਾ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ ਔਰ ਕਿਸ ਦਾ ਕੀ ਇਫੈਕਟ ਹੁੰਦਾ। ਸੋ ਇਹੀ ਕੋਸ਼ਿਸ਼ ਹੈ ਵੀ ਉਹ ਇੱਕ ਮਜ਼ਬੂਤ ਤੇ ਕਾਮਯਾਬੀ, ਦੇਖੋ, ਕੁਛ ਚੀਜ਼ਾਂ ਮਟੀਰੀਅਲਿਸਟਿਕ ਹੁੰਦੀਆਂ, ਕੁਛ ਚੀਜ਼ਾਂ ਟੈਂਪਰੇਰੀ ਹੁੰਦੀਆਂ, ਪਰ at the end of the day ਮੈਂ ਇਹ ਚਾਹਾਂਗੀ ਵੀ ਉਹ ਇੱਕ ਮਜ਼ਬੂਤ ਇਨਸਾਨ ਬਣਨੀ ਚਾਹੀਦੀ ਹੈ ਜਿਸ ਦੇ ਆਈਡੀਅਲਸ ਬੜੇ ਸਟਰੋਂਗ ਹੋਣ, ਜਿਸ ਦੇ ਪ੍ਰਿੰਸੀਪਲਸ, ਜਿਸ ਦੀਆਂ ਵੈਲਿਊਜ਼ ਬੜੀਆਂ ਸਟਰੋਂਗ ਹੋਣ।
ਜੀ, ਜ਼ਰੂਰੀ ਹੋ ਜਾਂਦਾ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਇਸ ਤਰੀਕੇ ਦੇ ਨਾਲ ਵੀ ਅਸੀਂ ਉਸ ਨੂੰ ਕੁਝ ਕੁ ਅੱਛੀਆਂ ਕੁਆਲਿਟੀਆਂ ਜਿਹੜੀਆਂ ਆਪਣੇ ਬੱਚਿਆਂ ਨੂੰ ਜ਼ਰੂਰ ਦਈਏ ਤਾਂ ਕਿ ਉਹ ਸਟਰੋਂਗ ਬਣ ਸਕਣ।
ਜੀ।
ਤੁਹਾਡੀ ਮਦਰ ਦਾ ਬਹੁਤ ਵੱਡਾ ਰੋਲ ਤੁਹਾਡੀ ਲਾਈਫ ਦੇ ਵਿੱਚ ਰਿਹਾ। ਅਸੀਂ ਹਮੇਸ਼ਾ ਹੀ ਅਕਸਰ ਹੀ ਤੁਹਾਡੇ ਮੂੰਹੋਂ ਬਹੁਤ ਵਾਰ ਉਹਨਾਂ ਬਾਰੇ ਸੁਣਿਆ ਵੀ ਹੈਗਾ
ਜੀ।
ਕਿ ਲਾਈਫ ਦੇ ਵਿੱਚ ਮਦਰ ਦਾ ਜੋ ਪਾਰਟ ਹੈ ਉਹ ਅਸੀਂ ਕਦੇ ਵੀ ਅਣਗੌਲਿਆ ਨਹੀਂ ਕਰ ਸਕਦੇ।
ਜੀ।
ਤੇ ਜੇ ਮੈਂ ਕਹਾਂ ਕਿ ਅੱਜ ਉਹ ਨਾਲ ਹੋ ਕੇ ਵੀ ਨਾਲ ਨਹੀਂ ਹੈਗੇ, ਤੇ ਜੇ ਉਹ ਹੁੰਦੇ ਤਾਂ ਫਿਰ ਕੀ ਹੁੰਦਾ, ਕਿਵੇਂ ਲੱਗਦਾ?
ਜੀ। I think ਜੀ, ਮੈਂ ਹਮੇਸ਼ਾ ਗੱਲ ਕਰਦੀ ਹਾਂ ਵੀ ਬੇਟੀਆਂ ਲਈ ਮਦਰ, ਮਤਲਬ ਮਦਰ ਫਾਦਰ ਤਾਂ ਦੋਨੋਂ ਹੀ ਦੇਖੋ ਬੱਚਿਆਂ ਲਈ ਬੜੇ ਬਰਾਬਰ ਹੁੰਦੇ ਹੈ, ਪਰ ਮਾਂ ਦਾ ਇੱਕ ਆਪਣਾ ਰੋਲ ਹੁੰਦਾ ਹੈ, ਫਾਦਰ ਦਾ ਆਪਣਾ ਰੋਲ ਹੁੰਦਾ ਹੈ। ਸੋ ਇੱਕ ਰੋਲ ਜਦੋਂ ਚਲਾ ਜਾਂਦਾ ਹੈ।
ਖਤਮ ਹੋ ਜਾਂਦਾ ਹੈ ਤੁਹਾਡੀ ਲਾਈਫ 'ਚੋਂ, ਮਤਲਬ ਖਤਮ ਨਹੀਂ ਕਹਿ ਸਕਦੇ, ਪਰ ਉਹ ਇਨਸਾਨ ਦੀ ਪ੍ਰੈਜ਼ੈਂਸ ਨਹੀਂ ਰਹਿੰਦੀ ਗੀ, ਤਾਂ ਫਿਰ ਤੁਸੀਂ ਉਸ ਨੂੰ ਮਿਸ ਕਰਦੇ ਹੋ, ਉਸ ਦੀ ਕਮੀ ਮਹਿਸੂਸ ਕਰਦੇ ਹੋ, ਕਿਉਂਕਿ ਸਾਰੀ ਉਮਰ ਪਹਿਲਾਂ ਤੁਸੀਂ ਆਪਣਾ ਕਰੀਅਰ ਬਣਾਉਣ 'ਚ ਲਗਾ ਦਿੰਦੇ ਹੋ, ਤੁਹਾਡੇ ਪੇਰੈਂਟਸ ਤੁਹਾਡਾ ਕਰੀਅਰ ਬਣਾਉਣ 'ਚ ਲਾ ਦਿੰਦੇ ਆ, ਫਿਰ ਜਦੋਂ ਤੁਹਾਨੂੰ ਲੱਗਦਾ ਹੈ ਕਿ ਹੁਣ ਮੈਂ ਉਹਨਾਂ ਨੂੰ ਕੁਛ ਗਿਵ ਬੈਕ ਕਰਨਾ ਹੈ, ਕਿ ਮੈਂ ਆਪਣੇ ਇਹ ਮੂਮੈਂਟਸ ਉਹਨਾਂ ਨਾਲ ਇੰਜੋਏ ਕਰਨੇ ਹੈ ਜਾਂ ਉਹਨਾਂ ਨੂੰ ਦਿਖਾਉਣਾ ਹੈ ਕੁਛ, ਤਾਂ ਫਿਰ ਉਹ ਕਈ ਵਾਰ ਨਹੀਂ ਹੁੰਦੇ, ਫਿਰ ਤੁਹਾਨੂੰ ਉਹ ਕਮੀ ਮਹਿਸੂਸ ਹੁੰਦੀ ਹੈ। ਪਰ ਹਾਂਜੀ, ਮੇਰੇ ਮਦਰ ਬੜੇ ਸਟਰੋਂਗ ਵਿਲਡ ਸੀਗੇ ਔਰ ਬੜੇ ਡਿਟਰਮਿਨਡ ਸੀਗੇ ਔਰ ਹਮੇਸ਼ਾ ਖੁਸ਼ ਰਹਿਣ ਵਾਲੇ, ਬੜੇ ਪੋਜ਼ੀਟਿਵ ਸੀਗੇ। ਸੋ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜੋ ਚੀਜ਼ਾਂ ਜਿਸ ਤਰ੍ਹਾਂ ਉਹ ਮੈਨੂੰ ਦੇਖਣਾ ਚਾਹੁੰਦੇ ਹੈ ਜਾਂ ਚਾਹੁੰਦੇ ਸੀਗੇ ਕਿ ਮੈਂ ਇਸ ਤਰ੍ਹਾਂ ਰਹਾਂ ਆਪਣੀ ਜ਼ਿੰਦਗੀ ਵਿੱਚ, ਤੇ ਕੋਸ਼ਿਸ਼ ਕਰੀਦੀ ਹੈ ਵੀ ਉਸੇ ਤਰ੍ਹਾਂ ਹੀ ਰਿਹਾ ਜਾਏ ਔਰ ਉਹਨਾਂ ਚੀਜ਼ਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਸੋ ਫਿਰ ਇਹ ਲੱਗਦਾ ਕਿ ਠੀਕ ਹੈ, ਉਹ ਨਾਲ ਹੀ ਹੈ ਕਿਤੇ ਨਾ ਕਿਤੇ ਔਰ ਦੇਖ ਰਹੇ ਹੋਣਗੇ ਕੁਛ ਸਭ ਕੁਛ। ਸੋ ਉਹ ਸੋਚ ਕੇ ਚੰਗਾ ਲੱਗਦਾ ਹੈਗਾ। ਕਮੀ ਤਾਂ ਓਬਵੀਅਸਲੀ ਇਹ ਹੁੰਦੀ ਹੈ ਕਿ ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ, ਜੋ ਛੋਟੀਆਂ-ਛੋਟੀਆਂ ਗੱਲਾਂ ਬੇਟੀਆਂ ਆਪਣੀ ਮਾਂ ਨਾਲ ਰੋਜ਼ ਕਰਦੀ ਹੈ ਜਾਂ ਜੋ ਮਾਂ ਫਿਕਰ ਕਰਦੀ ਹੈ ਕਿ ਬੜੀਆਂ ਛੋਟੀਆਂ ਗੱਲਾਂ ਕਿ ਕੁਝ ਖਾ ਲਿਆ ਕਿ ਨਹੀਂ, ਸੌਂ ਲਏ ਕਿ ਨਹੀਂ, ਆਰਾਮ ਕਰ ਲਿਆ ਕਿ ਨਹੀਂ। ਸੋ ਉਹ ਚੀਜ਼ਾਂ ਦੀ ਕਮੀ ਜ਼ਰੂਰ ਮਹਿਸੂਸ ਹੁੰਦੀ ਹੈ, ਪਰ ਉਹੀ ਚੀਜ਼ਾਂ ਹੁਣ ਅੱਗੇ ਆਪਣੀ ਡਾਟਰ ਨਾਲ ਕਰਨ ਦੀ ਕੋਸ਼ਿਸ਼ ਕਰੀਦੀ ਹੈ।
ਜੀ, ਕਾਫੀ ਭਾਵੁਕ ਹੋ ਗਏ ਮੈਡਮ ਕਿ ਸਹੀ ਹੈ, ਕਿਉਂਕਿ ਇਹ ਰਿਸ਼ਤਾ ਹੀ ਇੰਨਾ ਖੂਬਸੂਰਤ ਹੈਗਾ ਤੇ ਭਾਵੁਕ ਹੋਣਾ ਬਣਦਾ ਵੀ ਹੈ ਇਸ ਰਿਸ਼ਤੇ ਦੇ ਵਿੱਚ।
ਹੂੰ ਹੂੰ
ਪਰਸਨ ਦੀ ਗੱਲ ਕਰਾਂ, ਜਿਸ ਤਰੀਕੇ ਦੇ ਨਾਲ ਤੁਹਾਡਾ ਪੈਸ਼ਨ ਹੁਣ ਤੱਕ ਸਪੋਰਟਸ ਰਿਹਾ ਹੈਗਾ, ਹੁਣ ਜਿਸ ਅਹੁਦੇ ਤੇ ਤੁਸੀਂ ਕੰਮ ਕਰ ਰਹੇ ਹੋ, ਉਸ ਤੋਂ ਬਾਅਦ ਘਰ ਦੀ ਵੀ ਰਿਸਪੌਂਸਿਬਿਲਟੀ ਹੈ, ਇਸ ਅਹੁਦੇ ਦੀ ਵੀ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ।
ਜੀ। ਜੀ।
ਕੀ ਉਹ ਜਿਹੜਾ ਪੈਸ਼ਨ ਹੈਗਾ, ਕਿ ਉਹ ਗੇਮ ਦਾ ਜਿਹੜਾ ਚਾਅ ਹੈਗਾ, ਉਸ ਨੂੰ ਸਮਾਂ ਦੇ ਪਾਉਂਦੇ ਹੋ? ਕਿ ਉਹ ਮਨ ਦੇ ਚਾਅ ਜਿਸ ਤਰੀਕੇ ਨਾਲ ਉਸ ਗੇਮ ਨਾਲ ਜੁੜੇ ਹੋਏ ਸੀ ਸ਼ੁਰੂ ਤੋਂ, ਉਸੇ ਤਰੀਕੇ ਦੇ ਨਾਲ ਬਰਕਰਾਰ ਹੈ?
ਜੀ।
ਕਿਵੇਂ ਉਸ ਨੂੰ ਕਿਵੇਂ ਸਮਾਂ ਕੱਢਦੇ ਹੋ ਉਹਦੇ ਲਈ?
ਦੇਖੋ, ਪੈਸ਼ਨ ਹਮੇਸ਼ਾ ਰਹਿੰਦਾ ਹੈਗਾ। ਹੁਣ ਮੈਂ ਖੁਦ ਨਹੀਂ ਕਰ ਪਾਉਂਦੀ ਕਿਉਂਕਿ ਤੁਸੀਂ ਇੰਨੇ ਇੰਪੋਰਟੈਂਟ ਅਹੁਦੇ 'ਤੇ ਹੋ ਕੇ ਤਾਂ ਤੁਸੀਂ ਜਸਟਿਸ ਕਰਨਾ ਹੈ ਆਪਣੀ ਜੋਬ ਨਾਲ ਵੀ।
ਜੀ।
ਔਰ ਮੈਂ ਆਪਣੇ ਬੜਾ ਸੋਚ ਕੇ, ਸੋਚ ਸਮਝ ਕੇ ਮੈਂ ਜਦੋਂ ਸੋਚਿਆ ਸੀ ਕਿ ਹੁਣ ਮੈਂ ਸ਼ੂਟਿੰਗ ਬਸ ਕਰਕੇ ਤੇ ਹੁਣ ਮੈਂ ਇੱਧਰ ਆਪਣੀ ਜੋਬ ਵੱਲ ਫੋਕਸ ਕਰੂੰਗੀ। ਸੋ ਪਰ ਜਦੋਂ ਵੀ ਕੋਈ ਸਪੋਰਟਸ, ਮੈਂ ਹਮੇਸ਼ਾ ਅਪ ਟੂ ਡੇਟ ਰਹਿੰਦੀ ਹਾਂ। ਕੋਈ ਵੀ ਸਪੋਰਟਸ ਇਵੈਂਟ ਹੋ ਰਿਹਾ ਹੈ, ਜਿਸ ਤਰ੍ਹਾਂ ਵੱਡੀਆਂ ਗੇਮਸ ਹੁੰਦੀਆਂ, ਉਹ ਹਰ ਚੀਜ਼ ਨੂੰ ਫੋਲੋ ਕਰੀਦਾ, ਸਾਰੇ ਇਵੈਂਟਸ ਨੂੰ ਫੋਲੋ ਕਰੀਦਾ ਔਰ ਜਦੋਂ ਸ਼ੂਟਿੰਗ ਦੇ ਕੋਈ ਇਵੈਂਟਸ ਹੁੰਦੇ ਆ, ਉਹਨੂੰ ਵੀ ਫੋਲੋ ਕਰੀਦਾ। ਸੋ ਕਾਫੀ ਸ਼ੂਟਰਸ ਨਾਲ ਵੀ ਮੈਂ ਟੱਚ ਵਿੱਚ ਹੈਗੀ ਹਾਂ। ਸੋ ਆਪਣਾ ਪੈਸ਼ਨ, ਜਦੋਂ ਦੂਸਰੇ ਕੋਈ ਜਿੱਤਦੇ ਆ, ਹੁਣ ਯੰਗ ਬੱਚੇ ਜਿੱਤਦੇ ਆ, ਤਾਂ ਫਿਰ ਉਹਨਾਂ ਨੂੰ ਦੇਖ ਕੇ ਉਨੀ ਹੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿਸ ਤਰ੍ਹਾਂ ਅਸੀਂ ਖੁਦ ਜਿੱਤ ਰਹੇ ਹਾਂ। ਸੋ ਫਿਰ ਪੈਸ਼ਨ ਤਾਂ ਕੰਟੀਨਿਊ ਰਹਿੰਦਾ ਹੈ।
ਜੀ।
ਜੀ।
ਇਸ ਤੋਂ ਬਿਨਾਂ ਅਵਨੀਤ ਜੀ, ਇਹ ਤਾਂ ਹੋ ਗਈਆਂ ਉਹ ਰਿਸਪੌਂਸਿਬਿਲਟੀਆਂ ਜਿਹੜੀਆਂ ਜ਼ਰੂਰੀ ਹੈ ਕਿ ਸਵੇਰੇ ਉੱਠਦੇ ਹਾਂ ਤੇ ਇਹ ਨਿਭਾਉਣੀਆਂ ਹੀ ਨਿਭਾਉਣੀਆਂ।
ਜੀ।
ਕੁਛ ਇੱਕ ਅੰਦਰ ਹੁੰਦਾ ਹੈ ਇੱਕ ਇਨਸਾਨ ਜਿਸ ਤੇ ਉਹ ਪਰਸਨੈਲਿਟੀ ਜਿਸ ਨੂੰ ਅਸੀਂ ਗਵਾ ਨਹੀਂ ਸਕਦੇ, ਯਾਨੀ ਕਿ ਇੱਕ ਮਨ ਦਾ ਜਿਹੜਾ ਅਸੀਂ ਕਹੀਏ ਕਿ ਸਕੂਨ ਹੁੰਦਾ ਹੈ।
ਜੀ।
ਅਗਰ ਮੈਂ ਕਹਾਂ ਕਿ ਕੁਛ ਇਹੋ ਜਿਹੇ ਲਮਹੇ ਜਾਂ ਕੁਛ ਇਹੋ ਜਿਹਾ ਫ੍ਰੀ ਵਕਤ ਜਿਹੜਾ, ਜਾਂ ਤੁਹਾਡੇ ਕੋਈ ਸ਼ੌਂਕ ਇੱਦਾਂ ਦਾ ਹੋਵੇ ਜਿਸ ਤਰੀਕੇ ਨਾਲ ਤੁਸੀਂ ਆਪਣਾ ਫ੍ਰੀ ਵਕਤ ਨੂੰ ਇੰਜੋਏ ਕਰਨਾ ਚਾਹੋ, ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਮੂਮੈਂਟਸ ਨੂੰ ਇੰਜੋਏ ਕਰਦੇ ਹੋ?
ਜੀ। ਹੁਣ ਮੇਰੀ ਬੇਟੀ ਕਾਫੀ ਵੱਡੀ ਹੋ ਗਈ ਹੈ, ਵੱਡੀ ਮੀਨਸ ਕਿ 12 ਸਾਲ ਦੀ ਹੋ ਜਾਏਗੀ। ਸੋ ਤੁਹਾਡਾ ਬੇਟੀ ਨਾਲ ਵੀ ਥੋੜਾ ਥੋੜਾ ਫਰੈਂਡਸ ਵਾਲਾ ਰਿਸ਼ਤਾ ਬਣ ਜਾਂਦਾ ਹੈ। ਸੋ ਕਾਫੀ ਟਾਈਮ ਉਹਦੇ ਨਾਲ ਸਪੈਂਡ ਕਰਨਾ ਚੰਗਾ ਲੱਗਦਾ ਹੈ। ਪਰ ਜੋ ਖੁਦ ਦਾ ਟਾਈਮ ਹੁੰਦਾ ਹੈ, ਜਿੱਥੇ ਆਪਾਂ ਆਪਣੇ ਮੀ ਟਾਈਮ ਦੀ ਗੱਲ ਕਰਦੇ ਆ, ਤਾਂ ਉਹਦੇ ਵਿੱਚ ਮੈਨੂੰ ਮਿਊਜ਼ਿਕ ਸੁਣਨਾ ਬਹੁਤ ਚੰਗਾ ਲੱਗਦਾ ਹੈ ਔਰ ਬੁੱਕਸ ਪੜ੍ਹਨੀਆਂ ਚੰਗੀਆਂ ਲੱਗਦੀਆਂ। ਸੋ ਮੂਵੀਜ਼ ਦੇਖਣ ਦਾ ਵੀ ਮੈਨੂੰ ਸ਼ੌਂਕ ਹੈ। ਸੋ ਜਿਸ ਤਰ੍ਹਾਂ ਦਾ ਵੀ ਮੂਡ ਹੁੰਦਾ ਹੈ, ਉਸ ਤਰ੍ਹਾਂ ਅਗਰ ਮਿਊਜ਼ਿਕ ਸੁਣਨ ਦਾ ਮੂਡ ਹੈ, ਹਲਕੀ ਵਾਕ ਕਰਨ ਦਾ ਮੂਡ ਹੈ, ਤੁਸੀਂ ਉਹ ਕਰ ਲੈਂਦੇ। ਮੈਨੂੰ ਘੁੰਮਣ ਫਿਰਨ ਦਾ ਕਾਫੀ ਸ਼ੌਂਕ ਹੈ। ਜੌਬ 'ਚ ਇੰਨੀ ਛੁੱਟੀ ਨਹੀਂ ਮਿਲਦੀ, ਪਰ ਜਦੋਂ ਮਿਲਦੀ ਹੈ ਜਾਂ ਜਦੋਂ ਜਾ ਸਕਦੇ ਆ ਤਾਂ ਫਿਰ ਘੁੰਮਣ ਫਿਰਨ ਜਾਈਦਾ। ਸੋ ਜਿੱਥੇ ਥੋੜਾ ਸਕੂਨ ਹੋਵੇ, ਜਿੱਥੇ ਥੋੜਾ ਨੇਚਰ ਨਾਲ ਜੁੜ ਸਕੋ, ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨੀਆਂ ਮੈਨੂੰ ਚੰਗੀਆਂ ਲੱਗਦੀਆਂ।
ਜੀ, ਤੇ ਅੱਜ ਕੱਲ੍ਹ ਦੀ ਅਸੀਂ ਗੱਲ ਕਰੀਏ ਤਾਂ ਪੇਰੈਂਟਸ ਨੋ ਡਾਊਟ ਅਸੀਂ ਕਹਿੰਦੇ ਆ ਕਿ ਬੇਟੀਆਂ ਬੇਟਿਆਂ ਦੇ ਬਰਾਬਰ ਹੋ ਗਈਆਂ ਹਨਾ, ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ, ਪਰ ਸੁਸਾਇਟੀ ਦੇ ਵਿੱਚ ਇਹ ਚੀਜ਼ਾਂ ਕਿਸੇ ਹੱਦ ਤੱਕ ਹਜੇ ਵੀ ਜੇ ਅਸੀਂ ਕਹੀਏ ਕਿ ਪ੍ਰੈਜ਼ੈਂਟ ਹੈਗੀਆਂ। ਤਾਂ ਜਿਹੜੀਆਂ ਲੜਕੀਆਂ ਹੁਣ ਗੇਮ ਦੇ ਵਿੱਚ ਹੈਗੀਆਂ, ਉਹਨਾਂ ਨੂੰ ਵੀ ਨੋ ਡਾਊਟ ਉਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈ ਰਿਹਾ ਹੋਊਗਾ ਜਾਂ ਉਹ ਚੁਣੌਤੀਆਂ ਉਹਨਾਂ ਦੀ ਜ਼ਿੰਦਗੀ 'ਚ ਵੀ ਹੋਣਗੀਆਂ ਜਿਹੜੀਆਂ ਉਸ ਸਮੇਂ ਤੁਸੀਂ ਵੀ ਫੇਸ ਕੀਤੀਆਂ। ਤਾਂ ਅਗਰ ਪੇਰੈਂਟਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਕਿੱਦਾਂ ਦਾ ਵੀ ਕੀ ਆਪਾਂ ਕਿਸ ਤਰੀਕੇ ਦੇ ਨਾਲ ਉਹ ਆਪਣੀਆਂ ਬੇਟੀਆਂ ਨੂੰ ਅੱਗੇ ਲਿਆ ਸਕਦੇ?
ਦੇਖੋ, ਪੇਰੈਂਟਸ ਦਾ ਇਹੀ ਮੇਨ ਫੋਕਸ ਹੋਣਾ ਚਾਹੀਦਾ ਕਿ ਜੋ ਵੀ, ਚਾਹੇ ਬੇਟੀ ਹੈ ਚਾਹੇ ਬੇਟਾ, ਕਿਉਂਕਿ ਮੈਨੂੰ ਲੱਗਦਾ ਵੀ ਬੇਟੀਆਂ ਤੇ ਤਾਂ ਆਪਾਂ ਫੋਕਸ ਕਰਦੇ ਹੀ ਹਾਂ, ਬੇਟਿਆਂ ਤੇ ਵੀ ਬਹੁਤ ਜ਼ਰੂਰੀ ਹੈ, <laughs> ਕਿਉਂਕਿ ਜੇ ਬੇਟਿਆਂ ਤੇ ਨਹੀਂ ਕਰਾਂਗੇ ਫਿਰ ਬੇਟੀਆਂ ਲਈ ਰਿਸਕੀ ਹੋ ਜਾਂਦਾ। ਸੋ ਦੋਨਾਂ ਤੇ ਫੋਕਸ ਕਰਨਾ ਜ਼ਰੂਰੀ ਹੈ, ਚਾਹੇ ਬੇਟਾ ਹੈ ਚਾਹੇ ਬੇਟੀ ਹੈ। ਔਰ ਜੋ ਚੀਜ਼ ਉਹ ਕਰਨਾ ਚਾਹੁੰਦੇ ਆ, ਜੋ ਵੀ ਉਹਨਾਂ ਦਾ ਸੁਪਨਾ ਹੈਗਾ, ਉਹ ਓਪਰਚੁਨਿਟੀ ਜ਼ਰੂਰ ਦੇਣੀ ਚਾਹੀਦੀ ਉਹਨਾਂ ਨੂੰ, ਕਿਉਂਕਿ ਜਦੋਂ ਜਿਹੜਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਹਾਡੇ ਅੰਦਰ ਹੈ, ਜਦੋਂ ਤੁਸੀਂ ਉਹ ਕਰਦੇ ਹੋ ਫਿਰ ਤੁਸੀਂ ਆਪਣਾ ਬੈਸਟ ਦਿੰਦੇ ਹੋ, ਤੇ ਜਦੋਂ ਤੁਸੀਂ ਆਪਣਾ ਬੈਸਟ ਦਿੰਦੇ ਹੋ ਤੁਸੀਂ ਖੁਸ਼ ਰਹਿੰਦੇ ਹੋ, ਤੁਸੀਂ ਉਸ ਕੰਮ ਨੂੰ ਇੰਜੋਏ ਕਰਦੇ ਹੋ, ਔਰ ਜਦੋਂ ਤੁਸੀਂ ਇੰਜੋਏ ਕਰਦੇ ਹੋ ਫਿਰ ਤੁਸੀਂ ਗਲਤ ਪਾਸੇ ਨਹੀਂ ਜਾਂਦੇ। ਸੋ ਸਾਰਾ ਕੁਝ ਇੰਟਰਕਨੈਕਟਡ ਹੈ। ਅੱਛਾ, ਮੈਨੂੰ ਲੱਗਦਾ ਵੀ ਆਪਾਂ ਅੱਛਾ ਸਮਾਜ ਬਣਾਉਣਾ ਹੈ ਤਾਂ ਜੋ ਇਨਸਾਨ ਜਿਸ ਕੰਮ ਨੂੰ ਖੁਸ਼ ਕਰਕੇ ਆਪਾਂ ਨੂੰ ਖੁਸ਼ੀ ਮਿਲਦੀ ਹੈ, ਸੋ ਬੱਚਿਆਂ ਨੂੰ ਉਹ ਚਾਂਸ, ਉਹ ਓਪਰਚੁਨਿਟੀ ਉਹ ਪੇਰੈਂਟਸ ਨੂੰ ਜ਼ਰੂਰ ਪ੍ਰੋਵਾਈਡ ਕਰਾਉਣੀ ਚਾਹੀਦੀ ਹੈ, ਬੇਟੀਆਂ ਨੂੰ ਖਾਸ ਕਰਕੇ, because ਥੋੜਾ ਜਿਹਾ ਆਪਾਂ ਅਗਰ ਆਪਣੀ, ਜਿਸ ਤਰ੍ਹਾਂ ਤੁਸੀਂ ਆਪਣੇ ਸਮਾਜ ਦੀ ਗੱਲ ਕੀਤੀ, ਸੋ ਕਿਤੇ ਨਾ ਕਿਤੇ ਜਦੋਂ ਉਹ ਬਹੁਤ ਸੈਂਸਿਟਿਵ ਹੁੰਦੀਆਂ ਬੇਟੀਆਂ, ਔਰ ਜਦੋਂ ਕੋਈ ਰਿਸਪੌਂਸਿਬਿਲਿਟੀ ਪੈਂਦੀ ਹੈ ਤਾਂ ਉਹ ਆਪਣਾ ਬੈਸਟ ਦਿੰਦੀ ਹੈ। ਸੋ ਔਰ ਬਹੁਤ ਸ਼ਾਨਦਾਰ, ਮਤਲਬ ਫਿਰ ਪੇਰੈਂਟਸ ਔਰ ਸਾਰਾ ਸਮਾਜ ਪ੍ਰਾਊਡ ਵੀ ਫੀਲ ਕਰਦਾ ਉਹਨਾਂ ਤੇ। ਸੋ I think ਉਹਨਾਂ ਨੂੰ ਥੋੜਾ ਜਿਹਾ ਹੋਰ ਜ਼ਿਆਦਾ ਓਪਰਚੁਨਿਟੀ ਮਿਲਣੀ ਚਾਹੀਦੀ ਹੈ, ਜੋ ਵੀ ਉਹ ਕਰਨੀਆਂ ਚਾਹੁੰਦੀਆਂ। ਇਹ ਨਹੀਂ ਸੋਚਣਾ ਚਾਹੀਦਾ, ਕਿਉਂਕਿ ਪੇਰੈਂਟਸ ਦੀ ਸਪੋਰਟ ਨਾਲ ਹੈ ਔਰ ਅਗਰ ਤੁਹਾਡੀ ਪਰਵਰਿਸ਼ ਬਹੁਤ ਅੱਛੀ ਹੈ ਤਾਂ ਕੋਈ ਡਰਨ ਜਾਂ ਘਬਰਾਉਣ ਦੀ ਗੱਲ ਨਹੀਂ ਹੁੰਦੀ ਹੈ। ਬੇਟੀਆਂ ਤੇ ਭਰੋਸਾ ਕਰਨਾ ਚਾਹੀਦਾ ਔਰ ਉਹਨਾਂ ਨੂੰ ਖੁੱਲਾ ਅਸਮਾਨ ਦੇਣਾ ਚਾਹੀਦਾ ਆਪਣੇ ਸੁਪਨੇ ਪੂਰੇ ਕਰਨ ਲਈ।
ਜੀ, ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਜਿਹੜੀ ਹੈ ਅੱਜ ਕੱਲ੍ਹ ਚੱਲ ਰਹੀ ਹੈਗੀ ਪੰਜਾਬ ਦੇ ਵਿੱਚ, ਅਸੀਂ ਕਹੀਏ ਬਹੁਤ ਵੱਡੇ ਲੈਵਲ ਤੇ ਚੱਲ ਰਹੀ ਹੈ।
ਜੀ।
ਜੇਕਰ ਮੈਂ ਗੱਲ ਕਰਾਂ, ਤੁਸੀਂ ਬਤੌਰ ਜਦੋਂ ਐਸਐਸਪੀ ਫਰੀਦਕੋਟ ਸੀ, ਉਸ ਸਮੇਂ ਦੇ ਉੱਪਰ ਤੁਸੀਂ ਇੱਕ ਮਿਸ਼ਨ ਜਿਹੜਾ ਸ਼ੁਰੂ ਕੀਤਾ ਹੋਇਆ ਸੀ, ਯਾਨੀ ਕਿ ਆਪਣੀ ਡਿਊਟੀ ਦੇ ਦੌਰਾਨ ਤੁਸੀਂ ਪਿੰਡਾਂ ਤੱਕ ਉਦੋਂ ਅਪਰੋਚ ਕੀਤੀ ਸੀਗੀ ਕਿ ਖਾਸ ਜਿਹੜਾ ਸੀਗਾ ਵੀ ਨਸ਼ਿਆਂ ਦੇ ਖਿਲਾਫ, ਜਾਂ ਉਸ ਸਮੇਂ ਤੁਸੀਂ ਖੁਦ ਵਿਜ਼ਿਟ ਕਰਦੇ ਸੀ ਪਿੰਡਾਂ ਦੇ ਵਿੱਚ।
ਹੁਣ ਪੰਜਾਬ ਸਰਕਾਰ ਫੇਰ ਉਸੇ ਹੀ ਉਹੀ ਮੁਹਿੰਮ ਦਾ ਹਿੱਸਾ ਬਣ ਕੇ ਉਸ ਚੀਜ਼ ਨੂੰ ਹੀ ਜੇਕਰ ਅਸੀਂ ਕਹੀਏ ਵੀ ਅੱਗੇ ਲਿਆ ਰਹੀ ਹੈਗੀ, ਤਾਂ ਕੀ ਅਸੀਂ ਮੰਨ ਕੇ ਚੱਲੀਏ ਕਿ ਅਵਨੀਤ ਸਿੱਧੂ ਜਿਹੜੀ ਹੈਗੀ ਹੈ ਉਹ ਇਸ ਲਹਿਰ ਦੇ ਅੱਗੇ ਜਾਂ ਇਸ ਨੂੰ ਗਾਈਡ ਕਰਨ ਵਾਲੀ ਇੱਕ ਪਰਸਨੈਲਿਟੀ ਹੈਗੀ ਹੈ, ਜਾਂ ਕੁਝ ਆਈਡੀਆ ਅਸੀਂ ਕਹਿ ਸਕਦੇ ਹਾਂ ਕਿ ਹਾਂ ਠੀਕ ਹੈ ਕਿ ਕਿਸੇ ਦਾ ਆਈਡੀਆ ਜਿਹੜਾ ਸਰਕਾਰ ਨੇ ਫੋਲੋ ਕਰ ਲਿਆ?
ਨਹੀਂ, ਇਹ ਤਾਂ ਮੈਂ ਨਹੀਂ ਕਹਿ ਸਕਦੀ ਜੀ, ਕਿਉਂਕਿ ਆਪਣਾ ਆਪਣਾ ਹਰ ਕਿਸੇ ਦਾ ਆਪਣਾ ਆਪਣਾ ਵਰਕਿੰਗ ਸਟਾਈਲ ਹੈਗਾ, ਤਰੀਕਾ ਹੈਗਾ ਕਰਨ ਦਾ। ਮੈਨੂੰ ਹਮੇਸ਼ਾ ਇਹ ਲੱਗਦਾ ਹੈਗਾ ਕਿ ਅਸੀਂ ਪਬਲਿਕ ਸਰਵੈਂਟ ਹੈ, ਪਬਲਿਕ ਲਈ ਕੰਮ ਕਰਦੇ ਹਾਂ ਔਰ ਜੇ ਪਬਲਿਕ ਨਾਲ ਹੈ ਤੁਹਾਡੇ, ਪਬਲਿਕ ਤੁਹਾਡੇ ਤੇ ਵਿਸ਼ਵਾਸ ਕਰਦੀ ਹੈ, ਤਾਂ ਫਿਰ ਤੁਹਾਨੂੰ ਕੰਮ ਕਰਨਾ ਵੀ ਸੌਖਾ ਹੁੰਦਾ ਹੈ ਔਰ ਤੁਸੀਂ ਕਰ ਵੀ ਸਕਦੇ ਹੋ ਔਰ ਉਹਨਾਂ ਦੀ ਸਪੋਰਟ ਨਾਲ ਤੁਹਾਡਾ ਕੰਮ ਹੋਰ ਵੀ ਈਜ਼ੀ ਹੋ ਜਾਂਦਾ ਹੈ। ਸੋ ਪਬਲਿਕ ਤੁਹਾਡੇ ਤੇ ਵਿਸ਼ਵਾਸ ਤਾਂ ਕਰੂਗੀ ਜੇ ਤੁਸੀਂ ਪਬਲਿਕ ਨਾਲ ਰਾਬਤੇ 'ਚ ਹੋ, ਜੇ ਉਹਨਾਂ ਨਾਲ ਗੱਲਬਾਤ ਕਰਦੇ ਹੋ, ਉਹਨਾਂ ਦੀ ਗੱਲ ਸੁਣਦੇ ਹੋ ਤੇ ਉਹਨਾਂ ਨੂੰ ਇੱਕ ਉਹ ਗੈਪ ਜਿਹੜਾ ਪੁਲਿਸ ਪਬਲਿਕ 'ਚ ਕਈ ਵਾਰੀ ਹੋ ਜਾਂਦਾ, ਉਸ ਨੂੰ ਦੂਰ ਰੱਖਦੇ ਹੋ, ਤਾਂ ਫਿਰ ਕਾਫੀ ਚੀਜ਼ਾਂ ਆਸਾਨ ਹੋ ਜਾਂਦੀਆਂ। ਸੋ ਇਸ ਕਰਕੇ ਮੈਂ ਉਦੋਂ ਇਹ ਮਤਲਬ ਜਿੱਥੇ ਵੀ ਮੈਂ ਰਹੀ ਹੈਗੀ ਹਾਂ, ਜਿਹੜੇ ਵੀ ਡਿਸਟ੍ਰਿਕਟ ਵਿੱਚ ਰਹੀ ਹਾਂ, ਉਸ ਤੋਂ ਪਹਿਲਾਂ ਵੀ ਮੈਂ ਜਦੋਂ ਬਤੌਰ ਐਸਪੀ ਵੀ ਮੈਂ ਕਮਿਊਨਿਟੀ ਪੁਲਿਸਿੰਗ ਸਾਡਾ ਉਹਦੇ 'ਚ ਵੀ ਸੀਗੀ ਤੇ ਉੱਥੋਂ ਵੀ ਬੜਾ ਕੁਝ ਸਮਝਿਆ ਕਿ ਕਮਿਊਨਿਟੀ ਪੁਲਿਸਿੰਗ ਜਿਸ ਨੂੰ ਅਸੀਂ ਕਹਿੰਦੇ ਆ ਵੀ ਪਬਲਿਕ ਨਾਲ ਰਾਬਤਾ ਬਣਾ ਕੇ ਰੱਖਣਾ, ਸੋ ਉਹਦੇ ਨਾਲ ਪੁਲਿਸਿੰਗ 'ਚ ਵੀ ਬੜੀ ਹੈਲਪ ਹੁੰਦੀ ਹੈ ਔਰ ਪਬਲਿਕ ਦਾ ਇੱਕ ਵਿਸ਼ਵਾਸ ਵੀ ਪੈਦਾ ਹੁੰਦਾ ਹੈ। ਸੋ ਉਸੇ ਸੋਚ ਨੂੰ ਲੈ ਕੇ ਬਤੌਰ ਐਸਐਸਪੀ ਵੀ ਮੈਨੂੰ ਇਹ ਸੀ ਕਿ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਜਦੋਂ ਤੁਸੀਂ ਗੱਲਬਾਤ ਕਰਦੇ ਹੋ ਔਰ ਉਹ ਫਿਰ ਤੁਹਾਡੇ ਤੱਕ ਖੁੱਲ੍ਹ ਕੇ ਤੁਹਾਡੇ ਨੂੰ ਅਪਰੋਚ ਕਰਦੇ ਆ ਔਰ ਉਹਨਾਂ ਦੀ ਗੱਲ ਤੇ ਤੁਸੀਂ ਐਕਸ਼ਨ ਲੈਂਦੇ ਹੋ, ਜੋ ਉਹਨਾਂ ਦਾ ਫੀਡਬੈਕ ਹੈਗਾ, ਤਾਂ ਫਿਰ ਉਹ ਵਿਸ਼ਵਾਸ ਹੋਰ ਵੀ ਮਜ਼ਬੂਤ ਹੁੰਦਾ। ਸੋ ਇਸੇ ਅਪਰੋਚ ਨੂੰ ਲੈ ਕੇ ਹੀ ਮੈਂ ਕੰਮ ਕੀਤਾ ਸੀਗਾ।
ਵਿਸ਼ਵਾਸ ਵਾਕਈ ਮਜ਼ਬੂਤ ਹੁੰਦਾ ਹੈ ਤੇ ਇਸ ਵਿਸ਼ਵਾਸ ਤੋਂ ਫਿਰ ਅਸੀਂ ਚੱਲੀਏ, ਜੇ ਫੈਮਿਲੀ ਦੇ ਵੱਲ ਚੱਲੀਏ ਤਾਂ ਜੇ ਆਪਾਂ ਗੱਲ ਕਰੀਏ ਵੀ ਹੁਣ ਤੁਹਾਡਾ ਹਰ ਇੱਕ ਤਰ੍ਹਾਂ ਦੀ ਰਿਸਪੌਂਸਿਬਿਲਟੀ ਤੁਸੀਂ ਨਿਭਾ ਰਹੇ ਹੋ, ਤਾਂ ਪਰਿਵਾਰ ਦੀਆਂ ਇੱਕ ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ, ਤਾਂ ਪਰਿਵਾਰ ਦੇ ਜਿਹੜੇ ਫੈਮਿਲੀ ਮੈਂਬਰਸ ਹੈਗੇ ਆ ਉਹਨਾਂ ਦੀ ਕਿੱਦਾਂ ਦੀ ਸਪੋਰਟ ਜਿਹੜੀ ਹੈਗੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਹਾਡੇ ਨਾਲ ਰਹੀ ਹੈ? ਕੌਣ ਕੌਣ ਕਿੰਨਾ ਕਿਸ ਲੈਵਲ ਤੱਕ ਅਸੀਂ ਕਹੀਏ ਵੀ ਸਪੋਰਟ ਕਰਦਾ ਹੈਗਾ ਤੇ ਕਿਸ ਕਿਸ ਨੂੰ ਛੋਟੀ ਛੋਟੀ ਨਾਰਾਜ਼ਗੀ ਵੀ ਹੁੰਦੀ ਹੋਗੀ ਸ਼ਾਇਦ?
I think ਜੀ ਫੈਮਿਲੀ ਦੀ ਸਪੋਰਟ ਸ਼ੁਰੂ ਤੋਂ ਰਹੀ ਹੈਗੀ ਹੈ, ਕਦੇ ਕੋਈ ਦਿੱਕਤ ਨਹੀਂ ਆਈ ਹੈਗੀ, ਹਰ ਤਰ੍ਹਾਂ ਦੀ ਸਪੋਰਟ ਫੈਮਿਲੀ ਨੂੰ ਮਿਲਦੀ ਹੈ। ਫੈਮਿਲੀ ਦਾ ਸਪੋਰਟ ਇਹੀ ਹੁੰਦਾ ਜੀ ਪੁਲਿਸ ਦੀ ਜੌਬ ਵਿੱਚ ਖਾਸ ਕਰਕੇ ਕਿ ਤੁਸੀਂ ਘਰੇ ਲੇਟ ਆਉਣਾ, ਕਈ ਵਾਰੀ ਤੁਸੀਂ ਰਾਤ ਨੂੰ ਬਾਹਰ ਡਿਊਟੀ ਤੇ ਜਾਣਾ ਹੈ ਔਰ ਕੋਈ ਟਾਈਮਿੰਗਸ ਨਹੀਂ ਹੈ ਡਿਊਟੀ ਦੇ, ਤੁਸੀਂ ਘਰੇ ਹੋ ਕੇ ਵੀ ਤੁਹਾਡਾ ਮਾਈਂਡ ਥੋੜਾ ਬਹੁਤ ਪਿੱਛੇ ਆਫਿਸ 'ਚ ਜਾਂ ਆਪਣੇ ਕੰਮ 'ਚ ਰਹਿੰਦਾ ਹੀ ਹੈਗਾ, ਸੋ ਉਸ ਨੂੰ ਅੰਡਰਸਟੈਂਡ ਕਰਨਾ। ਸੋ I think ਸਾਰਿਆਂ ਦੀ ਬਹੁਤ ਵਧੀਆ ਸਪੋਰਟ ਰਹੀ ਹੈ ਔਰ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਮੈਂ ਆਪਣੀ ਡਾਟਰ ਦੀ ਕਹੂੰਗੀ, because ਉਹਨੂੰ ਵੀ ਉਨਾ ਹੀ ਟਾਈਮ ਚਾਹੀਦਾ ਮੇਰੇ ਤੋਂ। ਸੋ ਔਰ ਉਹ ਵੀ ਅੰਡਰਸਟੈਂਡ ਕਰਦੀ ਹੈ, ਕਿਉਂਕਿ I think ਇਹ ਵੀ ਇੱਕ ਬੈਲੈਂਸ ਬਣਾ ਕੇ ਰੱਖਣ ਦੀ ਗੱਲ ਹੈ ਵੀ ਜਿੱਥੇ ਜਿੰਨੀ ਇੰਪੋਰਟੈਂਸ ਉਹਨੂੰ ਮੈਂ ਦੇਣੀ ਹੈ ਉਹ ਵੀ ਮੈਂ ਦਿੰਨੀ ਹੈ ਔਰ ਜੋ ਮੇਰੀ ਜੌਬ ਹੈਗੀ ਹੈ ਉਸ ਨੂੰ ਵੀ ਮੈਂ ਦਿੰਨੀ ਹਾਂ। ਸੋ I think ਮੇਰੀ ਡਾਟਰ ਦੀ ਮੈਂ ਕਹੂੰਗੀ ਸਭ ਤੋਂ ਜ਼ਿਆਦਾ ਵੱਡੀ ਸਪੋਰਟ ਹੈ ਇਸ ਟਾਈਮ ਤੇ।
ਤੇ ਲਾਸਟ ਦੇ ਵਿੱਚ ਜੋ ਸਾਨੂੰ ਅੱਜ ਸੁਣ ਰਹੇ ਹੈ, ਜੋ ਦੇਖ ਰਹੇ ਹੈਗੇ ਦਰਸ਼ਕ, ਉਹਨਾਂ ਦੇ ਲਈ ਪ੍ਰੈਜ਼ੈਂਟ ਸਿਨੈਰੀਓ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਦੇਖੋ ਸਮਾਜ ਦੇ ਵਿੱਚ ਅਸੀਂ ਇਹ ਹੈਗਾ ਵੀ ਚਲੋ ਗੇਮਸ ਦੀ ਵੀ ਗੱਲ ਅਸੀਂ ਕੀਤੀ ਵੀ ਗੇਮ ਦੇ ਲਈ ਕੁੜੀਆਂ ਨੂੰ ਅੱਗੇ ਆਉਣਾ ਚਾਹੀਦਾ। ਬੀਇੰਗ ਅ ਪੇਰੈਂਟ ਵੀ ਅਸੀਂ ਗੱਲ ਕੀਤੀ, ਕੋਈ ਹੋਰ ਮੈਸੇਜ ਤੁਹਾਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੈ ਜਿਸ ਨੂੰ ਅਸੀਂ ਚਾਹ ਕੇ ਵੀ ਦੱਸ ਨਹੀਂ ਪਾਉਂਦੇ ਜਾਂ ਅਸੀਂ ਬਿਆਨ ਨਹੀਂ ਕਰ ਪਾਉਂਦੇ, ਪਰ ਉਹ ਜਿਹੜਾ ਦੱਸਣਾ ਬਹੁਤ ਜ਼ਰੂਰੀ ਹੋ ਜਾਂਦਾ, ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਸ ਤਰ੍ਹਾਂ ਤਾਂ ਕਈ ਗੱਲਾਂ ਹੋ ਜਾਂਦੀਆਂ, ਤੁਹਾਨੂੰ ਲੱਗਦਾ ਕਿ ਇਹ ਵੀ ਕਹਿ ਦਿਓ, ਉਹ ਵੀ ਕਹਿ ਦਿਓ, ਪਰ ਮੈਨੂੰ ਲੱਗਦਾ ਕਿ ਸਮਾਜ ਨੂੰ ਆਪਣੀ ਥੋੜ੍ਹੀ ਜਿਹੜੀ ਅਪਰੋਚ ਹੈਗੀ ਹੈ ਪੋਜ਼ੀਟਿਵ ਰੱਖਣੀ ਚਾਹੀਦੀ ਹੈ, ਹਰ ਚੀਜ਼, ਹਰ ਨਜ਼ਰੀਏ ਨੂੰ ਲੈ ਕੇ, ਹਰ ਪਹਿਲੂ ਨੂੰ ਲੈ ਕੇ। ਅਗਰ ਆਪਾਂ ਸਿਰਫ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਮਤਲਬ ਚੜ੍ਹਦੀ ਕਲਾ ਵਾਲੇ ਲੋਕਾਂ ਦੀ ਇੱਕ ਪ੍ਰਤੀਕ ਹੈਗਾ। ਸੋ ਪੰਜਾਬੀਆਂ ਨੂੰ ਵੀ ਉਵੇਂ ਹੀ ਰਹਿਣਾ ਚਾਹੀਦਾ, ਚੜ੍ਹਦੀ ਕਲਾ ਵਿੱਚ, ਪੋਜ਼ੀਟਿਵ। ਥੋੜ੍ਹੀ ਜਿਹੀ ਮੈਂ ਦੇਖਦੀ ਹਾਂ ਵੀ ਆਦਤ ਜਿਹੀ ਹੋ ਗਈ ਹੈ ਸਾਰਿਆਂ ਦੀ, ਲੋਕਾਂ ਦੀ, ਕਿ ਸ਼ਿਕਾਇਤਾਂ ਜਿਹੀਆਂ ਕਰਦੇ ਰਹਿੰਦੇ ਆ, ਨਾਰਾਜ਼ ਹੀ ਹੋਏ ਰਹਿੰਦੇ ਆ, ਜਾਂ ਸੋਸ਼ਲ ਮੀਡੀਆ 'ਤੇ ਗੱਲ ਕਰੀਏ ਤਾਂ ਮਿਆਰ ਮਤਲਬ ਲੈਂਗੁਏਜ ਦਾ, ਭਾਸ਼ਾ ਦਾ ਡਿੱਗਦਾ ਹੀ ਜਾ ਰਿਹਾ। ਮਤਲਬ ਕਿਸੇ ਨਾਲ ਨਾਰਾਜ਼ਗੀ ਹੈ, ਸਹਿਮਤ ਨਹੀਂ ਹੈਗੇ ਕਿਸੇ ਨਾਲ, ਤਾਂ ਅਜੀਬੋ ਗਰੀਬ ਮਤਲਬ ਹਰਕਤਾਂ ਲੋਕ ਜਾਂ ਲਿਖਦੇ ਹੈ ਸੋਸ਼ਲ ਮੀਡੀਆ 'ਤੇ। ਸੋ I think ਇਹ ਮੈਨੂੰ ਲੱਗਦਾ ਨਹੀਂ ਵੀ ਇਹ ਪੰਜਾਬੀਆਂ ਦੀ ਕੋਈ ਚੰਗੀ ਗੱਲ ਹੈਗੀ ਹੈ। ਸੋ ਬਤੌਰ ਪੰਜਾਬੀ ਸਾਨੂੰ ਹਮੇਸ਼ਾ ਖੁਸ਼ ਔਰ ਮਿਹਨਤ 'ਤੇ ਫੋਕਸ ਕਰਨਾ ਚਾਹੀਦਾ ਹੈਗਾ। ਔਰ ਮੈਂ ਸਮਝਦੀ ਹਾਂ, ਮੈਂ ਆਪਣੇ ਤਜਰਬੇ ਤੋਂ ਕਹਿ ਰਹੀ ਹਾਂ ਵੀ ਮਿਹਨਤ ਤੁਸੀਂ ਕਰਦੇ ਹੋ ਔਰ ਤੁਹਾਡੀ ਨੀਅਤ ਸਾਫ਼ ਹੈ, ਤੁਹਾਡੀ ਇੰਟੈਂਸ਼ਨਸ ਪੋਜ਼ੀਟਿਵ ਹੈ ਔਰ ਤੁਸੀਂ ਮਾੜਾ ਨਹੀਂ ਸੋਚਦੇ, ਤਾਂ ਤੁਸੀਂ ਕਾਮਯਾਬ ਹੋਣਾ ਹੀ ਹੋਣਾ। ਮਤਲਬ ਇਹਨੂੰ ਕੋਈ ਰੋਕ ਨਹੀਂ ਸਕਦਾ, ਚਾਹੇ ਤੁਸੀਂ ਲੇਟ ਹੋ ਜਾਓ, ਪਹਿਲਾਂ ਹੋ ਜਾਓ। ਸੋ ਮੈਨੂੰ ਲੱਗਦਾ ਵੀ ਸਾਨੂੰ ਥੋੜ੍ਹਾ ਗ੍ਰੇਟਫੁਲ ਵੀ ਹੋਣਾ ਚਾਹੀਦਾ ਹੈਗਾ ਔਰ ਸ਼ਿਕਾਇਤਾਂ ਦੀ ਬਜਾਏ ਥੋੜ੍ਹਾ ਗ੍ਰੇਟਫੁਲ ਹੋਈਏ ਕਿ ਅਸੀਂ ਬਹੁਤ, ਅਗਰ ਤੁਸੀਂ ਕੰਪੈਰੀਜ਼ਨ ਕਰੋਗੇ, ਆਪਣੇ ਛੋਟੇ ਘੇਰੇ ਚੋਂ ਬਾਹਰ ਨਿਕਲ ਕੇ ਤੁਸੀਂ ਆਪਣੇ ਆਪ ਨੂੰ ਕੰਪੈਰੀਜ਼ਨ ਕਰੋਗੇ ਹੋਰ ਚੀਜ਼ਾਂ ਨਾਲ, ਤਾਂ ਅਸੀਂ ਬਹੁਤ ਚੰਗੀ ਜਗ੍ਹਾ 'ਤੇ ਹੈਗੇ ਹਾਂ। ਸੋ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਪੋਜ਼ੀਟਿਵਿਟੀ ਸੁਸਾਇਟੀ ਨੂੰ ਆਪਣੇ 'ਚ ਲੈ ਕੇ ਆਉਣੀ ਚਾਹੀਦੀ ਹੈ ਔਰ ਆਪਾਂ ਪੋਜ਼ੀਟਿਵ ਰਹਾਂਗੇ, ਉਹੀ ਚੀਜ਼ ਆਪਣੀ ਆਉਣ ਵਾਲੀ ਜਨਰੇਸ਼ਨ 'ਚ ਹੋਏਗੀ, ਉਹੀ ਵਾਲੀ ਯੂਥ 'ਚ ਹੋਏਗੀ। ਜੋ ਉਹਨਾਂ ਦੀਆਂ ਮੋਰਲ ਵੈਲਿਊਜ਼ ਹੈ ਆਪਣੀਆਂ, ਉਹਨਾਂ ਨਾਲ ਜੁੜ ਕੇ ਰਹਿਣਾ ਚਾਹੀਦਾ, ਜੜ੍ਹਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ, ਆਈਡੀਅਲਸ, ਜ਼ਮੀਰ 'ਤੇ ਕੰਮ ਕਰਨਾ ਚਾਹੀਦਾ ਲੋਕਾਂ ਨੂੰ ਥੋੜ੍ਹਾ ਜਿਹਾ ਕਿ ਉਹ ਜਾਗਦੀ ਰਹੇ ਹਰ ਹਾਲਾਤਾਂ ਵਿੱਚ। ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗੀ।
ਹਾਂ ਪੱਖੀ ਸੋਚ ਤੇ ਹਾਂ ਪੱਖੀ ਨਜ਼ਰੀਆ ਜਿਹੜਾ ਹੈਗਾ ਜ਼ਿੰਦਗੀ 'ਚ ਅਪਣਾਉਣ ਦੀ ਲੋੜ ਹੈਗੀ ਹੈ, ਮੈਮ ਕਹਿ ਰਹੇ ਹੈ। ਕੋਈ ਇਹੋ ਜਿਹਾ ਸੁਪਨਾ ਜਿਹੜਾ ਹਜੇ ਵੀ ਸੁਪਨਾ ਹੀ ਹੈ, ਜਾਂ ਅਸੀਂ ਕਹੀਏ ਵੀ ਕੁਝ ਸੋਚਿਆ ਹੈ ਤੇ ਵੀ ਉਹ ਅਚੀਵ ਕਰਨਾ?
ਨਹੀਂ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਂ ਬਹੁਤ ਗ੍ਰੇਟਫੁਲ ਹੈਗੀ ਹਾਂ ਪਰਮਾਤਮਾ ਦੀ ਕਿ ਤੁਹਾਨੂੰ ਇੰਨਾ ਕੁਛ ਮਿਲਿਆ ਹੈਗਾ ਔਰ ਬਹੁਤ ਲੋਕ ਤੁਹਾਡੀ ਜਗ੍ਹਾ 'ਤੇ ਹੋਣਾ ਚਾਹੁੰਦੇ ਹੈ। ਸੋ ਅਗਰ ਇੱਥੇ ਵੀ ਅਸੀਂ ਕਹੀਏ ਵੀ ਕੁਛ, ਹਾਂਜੀ, ਛੋਟੀਆਂ ਛੋਟੀਆਂ ਕਈ ਵਾਰ ਮੈਨੂੰ ਲੱਗਦਾ ਕਿ ਉਹ ਚੀਜ਼ ਐਂ ਹੋ ਜਾਂਦੀ ਜਾਂ ਉਹ ਮੈਡਲ ਮੈਨੂੰ ਮਿਲ ਜਾਂਦਾ ਜਾਂ ਇਹ ਹੋ ਜਾਂਦਾ, ਪਰ ਮੈਨੂੰ ਲੱਗਦਾ ਵੀ ਹਰ ਚੀਜ਼ ਦਾ ਇੱਕ ਪਰਪਸ ਹੈ ਤੁਹਾਡੀ ਲਾਈਫ 'ਚ। ਸੋ ਕੋਈ ਚੀਜ਼ ਤੁਹਾਨੂੰ ਮਿਲਦੀ ਹੈ, ਨਹੀਂ ਮਿਲਦੀ, ਉਹਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੁੰਦੀ ਹੈ। ਔਰ ਮੈਂ ਬੜੀ ਸਪਿਰਚੁਅਲ ਪਰਸਨ ਹੈ ਔਰ ਕੁਦਰਤ 'ਚ ਬੜਾ ਮੈਂ ਯਕੀਨ ਰੱਖਦੀ ਹਾਂ। ਸੋ ਮੈਨੂੰ ਲੱਗਦਾ ਵੀ ਨੇਚਰ ਦੇ ਪ੍ਰੋਸੈਸ ਨੂੰ, ਰੱਬ ਦੇ ਪ੍ਰੋਸੈਸ ਨੂੰ ਐਕਸੈਪਟ ਕਰਨਾ ਚਾਹੀਦਾ ਔਰ ਹਮੇਸ਼ਾ ਗਾਂਹ ਵਧੋ। ਕੋਈ ਇੱਕ ਚੀਜ਼ ਰਹਿ ਵੀ ਗਈ ਤਾਂ ਉੱਥੋਂ ਕੁਝ ਹੋਰ ਰਸਤਾ ਨਿਕਲ ਆਉਂਦਾ। ਸੋ ਮੈਨੂੰ ਨਹੀਂ ਲੱਗਦਾ ਕਿ ਮੇਰਾ ਆਪਣਾ ਕੁਝ ਅਧੂਰਾ ਰਹਿ ਗਿਆ। ਮੈਂ ਬੜੀ ਸੈਟਿਸਫਾਈਡ ਹਾਂ ਕਿ ਰੱਬ ਨੇ ਜੋ ਦਿੱਤਾ ਹੈਗਾ, ਮੈਂ ਉਹਦੇ 'ਚ ਖੁਸ਼ ਹੈ, ਪਰ ਮੇਰਾ ਕੰਮ ਹੈਗਾ ਕਿ ਆਪਣੇ ਆਪ ਨੂੰ ਮੈਂ ਬਿਹਤਰ ਕਰਨਾ ਹੈ ਹਮੇਸ਼ਾ। ਔਰ ਹੁਣ ਸੁਪਨੇ ਜਿਹੜੇ ਆਪਣੇ ਬੱਚਿਆਂ ਦੇ ਦੇਖਦੇ ਆ ਕਿ ਉਹ ਕੁਝ ਕਰਨ, ਪਰ ਉਹ ਵੀ ਨਹੀਂ ਹੈ ਵੀ ਤੁਸੀਂ ਆਪਣੇ ਸੁਪਨੇ ਥੋਪ ਦੇਣੇ ਉਹਨਾਂ ਤੇ। ਸੋ ਜੋ ਉਸ ਦਾ ਮਨ ਕਰਦਾ, ਮੈਂ ਚਾਹੁੰਦੀ ਹਾਂ ਵੀ ਉਹ ਇੱਕ ਵਧੀਆ, ਕਾਮਯਾਬ, ਵਧੀਆ ਸਟਰੋਂਗ ਇਨਸਾਨ ਬਣੇ। ਸੋ ਇਹ ਸੁਪਨਾ ਹੈਗਾ। ਔਰ ਆਪਣੇ ਲਈ ਇਹ ਹੈ ਕਿ ਆਪਣੇ ਆਪ ਨੂੰ ਐਜ਼ ਅ ਇਨਸਾਨ ਕਿਵੇਂ ਬਿਹਤਰ ਕਰਨਾ ਔਰ ਜੋ ਰਿਸਪੌਂਸਿਬਿਲਿਟੀ ਪ੍ਰੋਫੈਸ਼ਨ 'ਚ ਤੁਹਾਨੂੰ ਮਿਲੀ ਹੈ, ਉਹਦੇ 'ਚ ਹਮੇਸ਼ਾ ਜਸਟਿਸ ਕਰਨਾ ਔਰ ਜੋ ਬੈਸਟ ਤੁਸੀਂ ਕਰ ਸਕਦੇ ਹੋ। ਮਤਲਬ ਮੈਨੂੰ ਲੱਗਦਾ ਵੀ ਜਿੱਥੇ ਵੀ ਤੁਸੀਂ ਬੈਠੇ ਹੋ, ਉੱਥੇ ਆਪਣਾ ਬੈਸਟ ਦੇਣਾ ਔਰ ਸਾਫ਼ ਸੁਥਰੀ ਨੀਅਤ ਨਾਲ ਦੇਣਾ। ਸੋ ਇਹੀ ਮੇਰਾ ਲਾਈਫ ਦਾ ਗੋਲ ਹੈ।
ਅਵਨੀਤ ਸਿੱਧੂ ਬਹੁਤ ਸਾਰੇ ਅਸੀਂ ਕਹੀਏ ਕਿ ਅੱਜ ਯੂਥ ਦੀ ਰੋਲ ਮਾਡਲ ਹੈਗੀ ਹੈ, ਰੋਲ ਮਾਡਲ ਹੋ ਤੁਸੀਂ, ਹੈ ਨਾ?
ਜੀ।
ਬਹੁਤ ਮੰਨਦੇ ਨੇ ਤੁਹਾਨੂੰ ਅਸੀਂ ਸਾਰੇ। ਤੇ ਜੇਕਰ ਮੈਂ ਕਹਾਂ ਕਿ ਤੁਹਾਡਾ ਰੋਲ ਮਾਡਲ ਉਹ ਕੌਣ ਹੈ?
ਮੈਂ ਕਹੂੰਗੀ, ਮੈਂ ਅਗਰ ਤੁਸੀਂ ਇੱਕ ਜਾਣੇ ਦੀ ਗੱਲ ਕਰੋਗੇ, I think ਮੈਂ ਆਪਣੇ ਮਦਰ ਦਾ ਨਾਮ ਲੈ ਸਕਦੀ ਹਾਂ। ਅਗਰ ਤੁਸੀਂ ਪ੍ਰੋਫੈਸ਼ਨਲੀ ਗੱਲ ਕਰੋ, ਸ਼ੂਟਿੰਗ ਵਿੱਚ ਮੇਰੇ ਹੋਰ ਸੀਗੇ ਰੋਲ ਮਾਡਲ ਅੰਜਲੀ, ਜਿਨ੍ਹਾਂ ਨੂੰ ਮੈਂ ਸ਼ੁਰੂ 'ਚ ਫੋਲੋ ਕਰਦੀ ਸੀ। ਪਰ ਜ਼ਿੰਦਗੀ ਦਾ ਅਗਰ ਤੁਸੀਂ ਰੋਲ ਮਾਡਲ ਕਹੋਗੇ ਤਾਂ ਮੈਂ ਆਪਣੇ ਪੇਰੈਂਟਸ ਨੂੰ ਹੀ, ਦੋਨਾਂ ਨੂੰ ਹੀ ਕਹੂੰਗੀ ਮੈਂ, ਕਿਉਂਕਿ ਮੈਂ ਉਹ ਦੋਨਾਂ ਤੋਂ ਬਹੁਤ ਕੁਝ ਸਿੱਖਿਆ ਹੈ। ਕਿਸੇ ਤੋਂ ਕੋਈ ਕੁਆਲਿਟੀ ਸਿੱਖੀ ਹੈ, ਕਿਸੇ ਤੋਂ ਕੋਈ ਚੀਜ਼ ਅਪਣਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਬਾਕੀ I think ਕੋਈ ਵੀ ਜੋ ਚੰਗਾ ਕਰ ਰਿਹਾ, ਮੈਨੂੰ ਲੱਗਦਾ ਇਨਸਪੀਰੇਸ਼ਨ ਤੁਹਾਨੂੰ ਸਾਰਿਆਂ ਤੋਂ ਮਿਲ ਜਾਂਦੀ ਹੈ। ਕਈ ਵਾਰੀ ਬੜਾ ਕੋਈ ਆਮ ਜਿਹਾ ਇਨਸਾਨ ਹੁੰਦਾ ਔਰ ਆਪਣੀ ਜ਼ਿੰਦਗੀ ਨਾਲ ਲੜ ਕੇ ਕੁਛ ਆਪਣਾ ਨਾਮ ਬਣਾਇਆ, I think ਉਹ ਤੋਂ ਵੀ ਤੁਸੀਂ ਇੰਸਪਾਇਰ ਹੋ ਜਾਂਦੇ ਹੋ। ਸੋ ਹੁਣ ਇੱਕ ਰੋਲ ਮਾਡਲ ਪਿਕ ਕਰਨਾ ਬੜਾ ਮੁਸ਼ਕਿਲ ਹੈ, ਕਿਉਂਕਿ ਹੁਣ ਆਸੇ-ਪਾਸੇ ਤੁਸੀਂ ਥੋੜਾ ਆਬਜ਼ਰਵ ਕਰਦੇ ਹੋ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਕਰਕੇ ਤੁਸੀਂ ਬਾਕੀਆਂ ਨੂੰ ਦੇਖਦੇ ਹੋ, ਤੁਹਾਨੂੰ ਲੱਗਦਾ ਕਿ ਅੱਛਾ, ਇਹਦੇ ਤੋਂ ਇਹ ਚੀਜ਼ ਅੱਛੀ ਹੈ, ਇਹਨੂੰ ਅਡੋਪਟ ਕਰਨਾ ਚਾਹੀਦਾ ਇਸ ਚੀਜ਼ ਨੂੰ। ਸੋ ਕਿਤੋਂ ਵੀ ਇੰਸਪੀਰੇਸ਼ਨ ਤੁਹਾਨੂੰ ਮਿਲ ਸਕਦੀ ਹੈ। ਜੋ ਬੰਦਾ ਕੁਝ ਚੰਗੀ ਮਿਹਨਤ ਕਰ ਰਿਹਾ, ਉਹ ਤੋਂ ਇੰਸਪੀਰੇਸ਼ਨ ਮਿਲਦੀ ਹੈ।
ਜੀ, ਤਾਂ ਬਹੁਤ ਸੋਹਣੀਆਂ ਗੱਲਾਂ ਤੇ ਬਾਕੀ ਜ਼ਿੰਦਗੀ ਦਾ ਇੱਕ ਫਲਸਫਾ ਜਿਹੜਾ ਸੀਗਾ, ਉਸ ਮੈਡਮ ਜੀ ਨੇ ਅੱਜ ਬਹੁਤ ਬਾਖੂਬੀ ਜਿਹੜਾ ਬਿਆਨ ਕੀਤਾ। ਉਹਨਾਂ ਨੇ ਕਿਹਾ ਕਿ ਜ਼ਿੰਦਗੀ ਨੂੰ ਪੋਜ਼ਿਟਿਵਿਟੀ ਨਾਲ ਲਓ, ਜ਼ਿੰਦਗੀ ਹਰ ਰੋਜ਼ ਕੁਝ ਸਿਖਾਉਂਦੀ ਹੈ, ਕੁਝ ਚੰਗਿਆਈਆਂ ਜਿਹੜੀਆਂ ਹੈਗੀਆਂ ਜਿੱਥੋਂ ਮਿਲਦੀਆਂ ਉਹਨਾਂ ਨੂੰ ਜ਼ਰੂਰ ਗ੍ਰੈਬ ਕਰ ਲਓ ਤੇ ਜ਼ਿੰਦਗੀ ਦੀ ਖੂਬਸੂਰਤੀ ਇਸੇ ਹੀ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਉਹ ਹੋਰ ਖੂਬਸੂਰਤ ਹੋ ਜਾਂਦੀ ਹੈ। ਤਾਂ ਫਿਰ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਇਸ ਪੰਜਾਬਣ ਦਾ ਜਿਹੜਾ ਹੈਗਾ ਜੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਅਵਨੀਤ ਸਿੱਧੂ ਜੀ ਦਾ। ਬਹੁਤ ਬਹੁਤ ਸ਼ੁਕਰੀਆ ਮੈਮ।
Thank you ਜੀ, thank you so much.
Thank you so.